ਮੈਂ ਕੰਵਲਜੀਤ ਸਿੰਘ ਕੁਟੀ ਹਾਜ਼ਰ ਹਾਂ ਅੱਜ ਦੀ ਇਹ ਵਿਚਾਰ ਚਰਚਾ ਲੈ ਕੇ। ਦੋਸਤੋ, ਅੱਜ ਦੀ ਆਪਣੀ ਇਸ ਵਿਚਾਰ ਚਰਚਾ ਦਾ ਵਿਸ਼ਾ ਹੈ ਨਵੇਂ ਅਪਰਾਧਿਕ ਕਾਨੂੰਨ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ 1 ਜੁਲਾਈ 2024 ਤੋਂ ਤਿੰਨ ਜਿਹੜੇ ਨਵੇਂ ਕਾਨੂੰਨ ਨੇ, ਭਾਰਤੀ ਨਿਆਂ ਸੰਹਿਤਾ, ਭਾਰਤੀ ਸਾਕਸ਼ ਅਧਿਨਿਯਮ ਤੇ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ, ਇਹ ਲਾਗੂ ਹੋ ਗਏ ਨੇ। ਜੋ ਕਿ ਸਾਡੇ ਪੁਰਾਣੇ ਕਾਨੂੰਨ ਸੀ IPC ਯਾਨੀ ਇੰਡੀਅਨ ਪੈਨਲ ਕੋਡ 1860 ਤੇ ਭਾਰਤੀ ਐਵੀਡੈਂਸ ਐਕਟ 1972 ਦਾ ਸੀ, ਤੇ ਇਸ ਤੋਂ ਇਲਾਵਾ ਫੌਜਦਾਰੀ ਜਾਬਤਾ ਸੰਹਿਤਾ ਜਾਂ ਅਸੀਂ CRPC ਕਹਿ ਦਿੰਦੇ ਸੀ 1973 ਦੇ ਵਿੱਚ ਜੋ ਲਾਗੂ ਹੋਈ ਸੀ, ਉਹਨਾਂ ਦੀ ਥਾਂ ਇਹਨਾਂ ਨਵੇਂ ਕਾਨੂੰਨਾਂ ਨੇ ਲੈ ਲਈ ਆ। ਤਾਂ ਕੀ ਕੁਝ ਨਵਾਂ ਇਹਨਾਂ ਕਾਨੂੰਨਾਂ ਦੇ ਵਿੱਚ ਹੈ ਤੇ ਇਹ ਜੋ ਨਵੇਂ ਕਾਨੂੰਨ ਨੇ ਉਹ ਭਾਰਤ ਦਾ ਜੋ ਅਪਰਾਧਿਕ ਸਿਸਟਮ ਹੈ, ਜਿਸ ਨੂੰ ਅਸੀਂ ਕਹਿ ਸਕਦੇ ਹਾਂ ਕਿ ਇੱਕ ਪ੍ਰਕਿਰਿਆ ਹੈ ਜੋ ਅਦਾਲਤਾਂ ਦੇ ਵਿੱਚ ਵਰਤੀ ਜਾਂਦੀ ਹੈ, ਤਾਂ ਨਿਆਂਇਕ ਪ੍ਰਣਾਲੀ ਦੇ ਵਿੱਚ ਕਿਸ ਤਰ੍ਹਾਂ ਨਾਲ ਇਹ ਸਹਾਈ ਸਿੱਧ ਹੋਣਗੇ, ਇਹਨਾਂ ਦੇ ਕੀ ਕੁਝ ਨਵੇਂ ਫਾਇਦੇ ਹੋਣਗੇ ਔਰ ਕਿਸ ਤਰ੍ਹਾਂ ਲੋਕਾਂ ਨੂੰ ਜਲਦੀ ਤੇ ਸੌਖਾ ਨਿਆਂ ਮਿਲਣ ਦੇ ਵਿੱਚ ਇਹ ਕਾਨੂੰਨ ਸਹਾਈ ਹੋਣਗੇ। ਨਵੇਂ ਅਪਰਾਧਿਕ ਕਾਨੂੰਨਾਂ ਨਾਲ ਸੰਬੰਧਿਤ ਚਰਚਾ ਕਰਨ ਲਈ ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸਾਡੇ ਤਿੰਨ ਮਹਿਮਾਨ। ਸਭ ਤੋਂ ਪਹਿਲਾਂ ਪ੍ਰੋਫੈਸਰ ਸਤੀਸ਼ ਕਪੂਰ ਜੀ ਨੇ, ਜਿਹੜੇ ਕਿ ਇਤਿਹਾਸਕਾਰ ਨੇ ਤੇ ਸੇਵਾ ਮੁਕਤ ਪ੍ਰਿੰਸੀਪਲ ਨੇ, ਉਹ ਸਾਨੂੰ ਇਹਨਾਂ ਕਾਨੂੰਨਾਂ ਬਾਰੇ ਜਾਣਕਾਰੀ ਦੇਣਗੇ। ਕਪੂਰ ਸਾਹਿਬ, ਤੁਹਾਡਾ ਸਵਾਗਤ ਹੈ ਜੀ ਅੱਜ ਦੇ ਪ੍ਰੋਗਰਾਮ 'ਚ।
ਸ਼ੁਕਰੀਆ ਜੀ।
ਉਸ ਤੋਂ ਬਾਅਦ ਪ੍ਰੋਫੈਸਰ ਨੀਲਮ ਬੱਤਰਾ, ਜਿਹੜੇ ਕਿ ਪੰਜਾਬ ਯੂਨੀਵਰਸਿਟੀ ਦਾ ਰੀਜਨਲ ਸੈਂਟਰ ਹੈ ਲੁਧਿਆਣਾ ਵਿਖੇ, ਉੱਥੋਂ ਸਾਡੇ ਕੋਲੇ ਪਹੁੰਚੇ ਨੇ। ਪ੍ਰੋਫੈਸਰ ਬੱਤਰਾ, ਤੁਹਾਡਾ ਵੀ ਸਵਾਗਤ ਹੈ ਜੀ।
Thank you so much.
ਤੇ ਤੀਜੇ ਸਾਡੇ ਜਿਹੜੇ ਮਹਿਮਾਨ ਨੇ ਐਡਵੋਕੇਟ ਬੀਰਪ੍ਰੀਤ ਕੰਵਲ ਸਿੰਘ ਛਾਬੜਾ, ਜਿਹੜੇ ਕਿ ਜ਼ਿਲ੍ਹਾ ਕਚਹਿਰੀਆਂ jalandhar ਤੋਂ ਸਾਡੇ ਕੋਲੇ ਪਹੁੰਚੇ ਨੇ, ਕਿਉਂਕਿ ਇਹਨਾਂ ਨੇ ਜੋ ਜ਼ਿਲ੍ਹਾ ਕਚਹਿਰੀਆਂ jalandhar ਦੇ ਵਿੱਚੋਂ ਪ੍ਰੈਕਟਿਸ ਕਰਦੇ ਨੇ ਤੇ ਹੇਠਲੇ ਪੱਧਰ ਤੇ ਟਰਾਇਲ ਕੋਰਟ ਦੇ ਵਿੱਚ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਆ ਰਹੀਆਂ ਸੀ ਜਾਂ ਕਿਸ ਤਰ੍ਹਾਂ ਨਾਲ ਇਹ ਕਾਨੂੰਨ ਸਹਾਈ ਸਿੱਧ ਹੋਣਗੇ, ਉਸ ਵਿਸ਼ੇ ਤੇ ਸਾਡੇ ਨਾਲ ਗੱਲਬਾਤ ਕਰਨਗੇ। ਤਾਂ ਛਾਬੜਾ ਸਾਹਿਬ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਹੈ ਜੀ।
Thank you.
ਤਾਂ ਸਾਰਿਆਂ ਤੋਂ ਪਹਿਲਾ ਜਿਹੜਾ ਮੇਰਾ ਸਵਾਲ ਹੈ ਉਹ ਕਪੂਰ ਸਾਹਿਬ ਤੁਹਾਨੂੰ ਹੈ ਕਿ ਜੇ ਅਸੀਂ ਗੱਲ ਕਰੀਏ ਸਾਡੇ ਭਾਰਤ ਦੇ ਜੋ ਫੌਜਦਾਰੀ ਨਿਆਂ ਪ੍ਰਣਾਲੀ ਹੈ ਜਾਂ ਅਪਰਾਧਿਕ ਨਿਆਂ ਪ੍ਰਣਾਲੀ ਹੈ, ਉਹਦਾ ਭਾਰਤ ਦੇ ਵਿੱਚ ਇਤਿਹਾਸ ਕਿਸ ਤਰ੍ਹਾਂ ਦਾ ਰਿਹਾ ਤੇ ਅੱਜ ਤੱਕ ਜੋ ਇਹ ਕਾਨੂੰਨ ਹੈ ਹੁਣ ਤੱਕ ਅਸੀਂ ਕਿਸ ਤਰ੍ਹਾਂ ਨਾਲ ਪਹੁੰਚੇ ਨੇ?
ਦੇਖੋ, ਇਹ ਲਾਰਡ ਮੈਕੌਲੇ ਦਾ ਜਿਹੜਾ ਇਹ IPC ਹੈ, ਇੰਡੀਅਨ ਪੀਨਲ ਕੋਡ ਹੈ, ਇਹ ਇਨੈਕਟ ਹੋਇਆ ਔਰ 1862 ਦੇ ਵਿੱਚ ਇਹ ਲਾਗੂ ਹੋਇਆ। ਮੈਂ ਇਹ ਗੱਲਾਂ ਇਸ ਕਰਕੇ ਦੱਸ ਰਿਹਾ ਹੈਗਾ ਕਿਉਂਕਿ ਪਹਿਲੇ ਸਿਰਫ ਮੇਅਰਸ ਕੋਰਟ ਹੁੰਦੀ ਸੀ ਔਰ 1773 ਦੇ ਰੈਗੂਲੇਟਿੰਗ ਐਕਟ ਦੇ ਮੁਤਾਬਕ ਇਹ ਮੇਅਰਸ ਕੋਰਟ ਨੂੰ ਉਹਨਾਂ ਨੇ ਫਿਰ ਸੁਪਰੀਮ ਕੋਰਟ ਦਾ ਦਰਜਾ ਦੇ ਦਿੱਤਾ।
ਜੀ ਜੀ, ਸੁਪਰੀਮ ਕੋਰਟ, ਬਿਲਕੁਲ
ਔਰ ਉਸ ਤੋਂ ਬਾਅਦ ਇਹ ਸਾਰਾ ਸਿਲਸਿਲਾ ਜਿਹੜਾ ਹੈ ਕੋਈ ਲਗਭਗ 1862 ਤੱਕ ਲਾਰਡ ਕੈਨਿੰਗ ਦੇ ਸਮੇਂ ਤੱਕ ਰਿਹਾ, ਕਿਉਂਕਿ 1861 ਦੇ ਵਿੱਚ ਇੰਡੀਅਨ ਹਾਈ ਕੋਰਟਸ ਐਕਟ ਬਣਿਆ ਸੀ ਔਰ ਫਿਰ ਇਹ ਹਾਈ ਕੋਰਟਸ ਦੀ ਜਿਹੜੀ ਕਨਸੈਪਟ ਹੈਗੀ ਹੈ ਸਾਹਮਣੇ ਆਈ।
ਜੀ,
ਔਰ ਅਲਟੀਮੇਟ ਕੋਰਟ ਤੇ ਪ੍ਰੀਵੀ ਕਾਉਂਸਲ ਸੀਗੀ, ਜਿਸ ਦੇ ਬਾਰੇ ਤੁਹਾਨੂੰ ਪਤਾ ਹੈ ਸਾਰਿਆਂ ਨੂੰ।
ਜੀ।
ਲੇਕਿਨ ਫੈਕਟ ਇਹ ਹੈ ਕਿ IPC ਜਦੋਂ ਡਰਾਫਟ ਹੋਇਆ, ਇਹ ਲਾਰਡ ਵਿਲੀਅਮ ਬੈਂਟਿੰਗ ਦੇ ਟਾਈਮ ਦੇ ਵਿੱਚ ਡਰਾਫਟ ਹੋਇਆ ਸੀ ਔਰ ਉਸ ਵੇਲੇ ਪਹਿਲਾ ਲਾਅ ਕਮਿਸ਼ਨ ਬਣਿਆ, ਇਹ ਜਾਣਨਾ ਬਹੁਤ ਜ਼ਰੂਰੀ ਹੈਗਾ।
ਜੀ। ਜੀ।
ਔਰ ਇਸ ਦੀ ਰਿਪੋਰਟ ਜਿਹੜੀ ਹੈ, ਪਹਿਲਾ Governor General of India Lord William Bentinck ਉਸ ਨੂੰ ਦਿੱਤੀ ਗਈ, ਆਫ ਬੰਗਾਲ ਉਸ ਨੂੰ ਦਿੱਤੀ ਗਈ।
ਜੀ।
ਔਰ ਉਸ ਦੇ ਬੇਸ ਦੇ ਉੱਤੇ ਬਾਅਦ ਦੇ ਵਿੱਚ ਇਹ ਐਕਟ ਜਿਹੜਾ ਹੈ IPC, ਇਹ ਬਣਿਆ ਕਾਫੀ ਸਾਲਾਂ ਦੇ ਬਾਅਦ।
ਜੀ।
ਲੇਕਿਨ ਇਹ ਸਾਰੇ ਪੀਰੀਅਡ ਦੇ ਦੌਰਾਨ ਇੰਡੀਆ ਦੇ ਵਿੱਚ ਜਿੰਨੇ ਵੀ ਲਾਜ਼ ਸੀਗੇ, ਇਹ ਜ਼ਿਆਦਾ ਗਵਰਨ ਹੁੰਦੇ ਸੀਗੇ ਬ੍ਰਿਟਿਸ਼ ਲਾਜ਼ ਤੋਂ, ਬ੍ਰਿਟਿਸ਼ ਸਟੈਚੂਜ਼ ਤੋਂ, ਬ੍ਰਿਟਿਸ਼ ਕਸਟਮਸ ਤੋਂ, ਬ੍ਰਿਟਿਸ਼ ਕਨਵੈਨਸ਼ਨਸ ਤੋਂ। ਬੇਸ਼ੱਕ ਅੰਗਰੇਜ਼ਾਂ ਦੀ ਬੜੀ ਕੋਸ਼ਿਸ਼ ਰਹੀ, ਜਿਸ ਤਰ੍ਹਾਂ ਸਰ ਵਿਲੀਅਮ ਜੋਨਸ, ਜਿਹੜਾ ਕਿ ਕਲਕੱਤਾ ਦੇ ਵਿੱਚ ਸੁਪਰੀਮ ਕੋਰਟ ਦੇ, ਫੋਰਟ ਵਿਲੀਅਮ ਬੰਗਾਲ ਦੇ ਜੱਜ ਬਣ ਕੇ ਆਏ ਸੀਗੇ, ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ ਕਿ ਹਿੰਦੂ ਲਾਅ ਨੂੰ ਸਮਝਿਆ ਜਾਏ, ਮਨੁਸਮ੍ਰਿਤੀ ਟਰਾਂਸਲੇਟ ਹੋਈ।
ਜੀ।
ਇਦਾਂ ਹੀ ਮੁਹੰਮਡਨ ਲਾਅ ਆਫ ਸਕਸੈਸ਼ਨ ਉਹਨਾਂ ਨੇ ਲਿਖਿਆ। ਇਹ ਸਿਲਸਿਲਾ ਸਾਰਾ ਚੱਲਦਾ ਰਿਹਾ। ਅਲਟੀਮੇਟਲੀ ਤੁਸੀਂ ਇਹ ਸਮਝ ਸਕਦੇ ਹੋ ਕਿ ਹਿੰਦੁਸਤਾਨ ਦਾ ਜਿਹੜਾ ਕੋਡ ਆਫ ਸਿਵਲ ਪ੍ਰੋਸੀਜਰ ਹੈ, ਕੋਡ ਆਫ ਕ੍ਰਿਮੀਨਲ ਪ੍ਰੋਸੀਜਰ ਹੈ ਔਰ ਹੋਰ ਜਿੰਨੇ ਵੀ ਪੀਨਲ ਲਾਜ਼ ਹੈਗੇ ਆ, ਇਹ ਬਣਦੇ ਚਲੇ ਗਏ।
ਜੀ। ਜੀ।
ਆਜ਼ਾਦੀ ਦੇ ਬਾਅਦ ਇਹ ਫੀਲ ਕੀਤਾ ਗਿਆ ਕਿ ਭਾਰਤ ਰਾਜਨੀਤਿਕ ਤੌਰ ਤੇ ਆਜ਼ਾਦ ਹੋ ਗਿਆ, ਟੈਰੀਟੋਰੀਅਲੀ ਆਜ਼ਾਦ ਹੋ ਗਿਆ, ਲੇਕਿਨ ਇੱਥੇ ਦਾ ਕਾਨੂੰਨ ਉਹੀ ਹੈ।
ਜੀ। ਜੀ।
ਇਸ ਸਰਕਾਰ ਨੇ ਇਹ ਪਹਿਲ ਕੀਤੀ ਹੈ, ਪਹਿਲੀ ਪਹਿਲ ਕੀਤੀ ਹੈ ਕਿ ਇਹਨਾਂ ਕਾਨੂੰਨਾਂ ਨੂੰ ਬਦਲਿਆ ਜਾਏ, ਜੋ ਲਾਜ਼ ਜਿਨ੍ਹਾਂ ਦੀ ਜ਼ਰੂਰਤ ਨਹੀਂ ਹੈ, ਰਿਡੰਡੈਂਟ ਹੈ, ਉਹਨਾਂ ਨੂੰ ਹਟਾਇਆ ਜਾਏ।
ਜੀ। ਜੀ।
ਨਵੀਆਂ social conditions, economic conditions, political conditions ਦੇ ਮੁਤਾਬਕ ਜੋ ਨਵਾਂ ਉੱਭਰ ਕੇ ਆ ਰਿਹਾ ਹੈ, ਉਹਦੇ ਮੁਤਾਬਕ ਨਵੇਂ ਲਾਜ਼ ਕ੍ਰੀਏਟ ਕੀਤੇ ਜਾਣ, ਜਿੱਥੇ ਜਿੱਥੇ ਜੋ ਜੋ ਕਮੀਆਂ ਹੈਗੀਆਂ ਉਹਨਾਂ ਨੂੰ ਪੂਰਾ ਕੀਤਾ ਜਾਏ। ਸੋ ਇਸ ਤਰ੍ਹਾਂ ਇਹ ਲਾਜ਼ ਇੱਕ ਐਵੋਲੂਸ਼ਨਰੀ ਪ੍ਰੋਸੈਸ ਰਿਹਾ ਹੈ ਹਿੰਦੁਸਤਾਨ ਦੇ ਵਿੱਚ, ਭਾਰਤ ਦੇ ਵਿੱਚ, ਔਰ ਮੇਰਾ ਖਿਆਲ ਇਹਨੂੰ ਚੱਲਣਾ ਵੀ ਚਾਹੀਦਾ ਹੈਗਾ।
ਜੀ। ਜੀ। ਤਾਂ ਕਪੂਰ ਸਾਹਿਬ, ਤੁਹਾਡੀ ਗੱਲ ਦਾ ਆਪਾਂ ਅਰਕ ਕੱਢੀਏ ਤਾਂ ਉਹ ਇਹ ਹੈ ਕਿ ਜਦੋਂ ਤੋਂ ਸਮਾਜ ਤੇ ਰਾਜ ਹੋਂਦ ਦੇ ਵਿੱਚ ਆਇਆ, ਕਾਨੂੰਨ ਉਦੋਂ ਤੋਂ ਹੀ ਚੱਲਿਆ ਆ ਰਿਹਾ। ਹਾਂ, ਭਾਰਤ ਦੇ ਵਿੱਚ ਕਿਉਂਕਿ ਵੱਖ-ਵੱਖ ਰਿਆਸਤਾਂ 'ਚ ਧਰਮਾਂ ਦੇ ਆਧਾਰ 'ਤੇ ਜਾਂ ਭਾਸ਼ਾ ਦੇ ਆਧਾਰ 'ਤੇ ਅਸੀਂ ਵੰਡੇ ਹੋਏ ਸੀ, ਤਾਂ ਅੰਗਰੇਜ਼ਾਂ ਦਾ ਇੱਕ ਯੋਗਦਾਨ ਅਸੀਂ ਇਹ ਕਹਿ ਸਕਦੇ ਹਾਂ ਕਿ ਉਹਨਾਂ ਨੇ ਪੂਰੇ ਭਾਰਤ ਦੇ ਵਿੱਚ ਇੱਕ ਕਾਨੂੰਨ ਲਾਗੂ ਕਰਨ ਦੀ ਕੋਸ਼ਿਸ਼ ਕੀਤੀ, ਕੋਡੀਫਾਈ ਕਰਨ ਦੀ ਕੋਸ਼ਿਸ਼ ਕੀਤੀ।
ਹਾਂ, ਕੋਡੀਫਾਈ ਕਰਨ ਦੀ ਕੋਸ਼ਿਸ਼ ਕੀਤੀ, ਯੂਨੀਫਾਈ ਕਰਨ ਦੀ ਕੋਸ਼ਿਸ਼ ਕੀਤੀ।
ਜੀ। ਤਾਂ ਪ੍ਰੋਫੈਸਰ ਬੱਤਰਾ, ਮੇਰਾ ਸਵਾਲ ਤੁਹਾਨੂੰ ਇਹ ਸੀਗਾ ਕਿ ਜਿਸ ਤਰ੍ਹਾਂ ਕਿਹਾ ਜਾ ਰਿਹਾ ਕਿ ਬਸਤੀਵਾਦੀ ਸੋਚ ਵਾਲੇ ਕਾਨੂੰਨ ਸੀ, ਪੁਰਾਣੇ ਸੀ, ਹੁਣ ਇਹਨਾਂ 'ਚ ਬਹੁਤ ਬਦਲਾਅ ਕੀਤਾ ਗਿਆ ਤੇ ਇਹਦਾ ਭਾਰਤੀਕਰਨ ਕੀਤਾ ਗਿਆ। ਜੋ ਕਾਨੂੰਨਾਂ ਦੇ ਵਿੱਚ ਇਹ ਸੀ ਕਿ ਪੁਰਾਣੀਆਂ ਗੱਲਾਂ ਹੋ ਗਈਆਂ ਸੀ, ਜੋ ਲਾਗੂ ਨਹੀਂ ਹੁੰਦੀਆਂ ਸੀ, ਉਹਨਾਂ ਨੂੰ ਕੱਢ ਦਿੱਤਾ ਗਿਆ ਔਰ ਨਵੇਂ ਯੁੱਗ ਤੇ ਨਵੀਂ ਤਕਨਾਲੋਜੀ ਦੇ ਨਾਲ ਜੋ ਹੈ ਉਸ ਨੂੰ ਇਹਦੇ ਵਿੱਚ ਅਪਣਾ ਲਿਆ ਗਿਆ। ਤਾਂ ਕੀ ਕਹਿਣਾ ਚਾਹੋਗੇ?
ਹਾਂਜੀ, ਜਿੱਥੇ ਤੱਕ ਤੁਸੀਂ ਗੱਲ ਕਰ ਰਹੇ ਹੋ ਕਿ ਇੰਡੀਅਨਾਈਜੇਸ਼ਨ ਦੀ ਗੱਲ ਕਰ ਰਹੇ ਹੋ ਕਿ ਜਿਹੜੇ ਹੁਣ ਨਵੇਂ ਕਾਨੂੰਨ ਆਏ ਹੈ, ਉਹ ਕਲੋਨੀਅਲ ਏਰਾ ਤੋਂ ਬਿਲਕੁਲ ਡਿਫਰੈਂਟ ਹੈ, ਤਾਂ ਮੈਂ ਇਹ ਕਹਿਣਾ ਚਾਹਾਂਗੀ, ਜਿੱਥੇ ਤੱਕ ਕ੍ਰਿਮੀਨਲ ਪ੍ਰੋਸੀਜਰ ਕੋਡ ਹੋਇਆ ਕਰਦਾ ਸੀ, ਉਹ ਹੁਣ ਸਾਡੇ ਕੋਲ ਹੈ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ।
ਜੀ। ਜੀ
ਇਹ ਸਾਡੇ ਕੋਲੋਂ ਸਭ ਤੋਂ ਪਹਿਲਾਂ ਸੀਗਾ 1898 ਦੇ ਵਿੱਚ, ਪਰ ਫਿਰ ਉਹਨੂੰ ਮੈਂ ਤੁਹਾਨੂੰ ਦੱਸਦਾ 6 ਲਾਅ ਕਮਿਸ਼ਨਸ ਦੀ ਹੈਲਪ ਨਾਲ ਤੇ ਆਪਾਂ ਕੋਲ ਇੱਕ ਨਵਾਂ ਆਇਆ ਜਿਹਨੂੰ ਕਹਿੰਦੇ ਆਪਾਂ ਕ੍ਰਿਮੀਨਲ ਪ੍ਰੋਸੀਜਰ ਕੋਡ 1973।
ਜੀ।
ਜਿੱਥੇ ਤੱਕ ਮੈਂ ਇਹਦੀ ਗੱਲ ਕਰਾਂ ਤਾਂ ਇੰਡੀਅਨਾਈਜੇਸ਼ਨ ਵਰਡ ਮੈਂ ਨਹੀਂ ਯੂਜ਼ ਕਰਾਂਗੀ ਕਿ ਉਹ ਆਪਾਂ ਇਹ ਇੰਡੀਅਨਸ ਨੇ ਜਿਹੜਾ ਹੈ ਇਹਨੂੰ ਚੇਂਜਸ ਲੈ ਕੇ ਆਏ ਹਾਂ।
ਜੀ
ਜਿੱਥੇ ਤੱਕ ਇੰਡੀਅਨ ਪੀਨਲ ਕੋਡ ਦੀ ਗੱਲ ਹੈ, ਜਿਹੜਾ ਕਿ 1860 ਦੇ ਵਿੱਚ ਆਇਆ ਸੀ, ਬਿਲਕੁਲ ਉਹ ਲਾਰਡ ਮੈਕੌਲੇ ਦੇ ਟਾਈਮ ਤੇ ਆਇਆ ਸੀ, ਪਰ ਉਹਦੇ ਵਿੱਚ ਵੀ ਕਾਫੀ ਜ਼ਿਆਦਾ ਅਮੈਂਡਮੈਂਟਸ ਹੋਈਆਂ ਸੀ।
ਜੀ
ਉਹਦੇ ਵਿੱਚ I think 18 war amendments ਹੋਈਆਂ ਨੇ।
ਜੀ।
ਜਿੱਥੇ ਤੱਕ ਇੰਡੀਅਨ ਐਵੀਡੈਂਸ ਐਕਟ ਦਾ ਸਵਾਲ ਹੈ, ਜਿਹੜਾ ਕਿ ਹੁਣ ਭਾਰਤੀ ਸਾਕਸ਼ਯ ਅਧਿਨਿਯਮ ਹੈ, ਉਹਦੇ ਵਿੱਚ ਵੀ ਹੁਣ ਤੱਕ ਤਕਰੀਬਨ 26 ਵਾਰ ਜਿਹੜੀ ਹੈ ਅਮੈਂਡਮੈਂਟਸ ਹੋ ਚੁੱਕੀਆਂ ਨੇ ਤੇ IPC ਦੇ ਵਿੱਚ ਜਿਹੜੀ ਅਮੈਂਡਮੈਂਟਸ ਹੋਈਆਂ 75 ਦੇ ਕਰੀਬ ਹੋ ਚੁੱਕੀਆਂ ਨੇ।
ਜੀ। ਜੀ।
ਤੇ ਪੂਰੀ ਤਰ੍ਹਾਂ ਜੇ ਮੈਂ ਕਹਾਂ ਕਿ ਆਪਾਂ ਕਲੋਨੀਅਲ ਲਾਅ ਫੋਲੋ ਕਰ ਰਹੇ ਸੀ, ਇਹ ਗਲਤ ਹੋਊਗਾ, ਕਿਉਂਕਿ ਇੰਡੀਅਨਾਈਜੇਸ਼ਨ ਆਪਾਂ ਕਰਦੇ ਆਏ ਹਾਂ, ਕਿਉਂਕਿ ਬਹੁਤ ਵਾਰ ਆਪਾਂ ਅਮੈਂਡਮੈਂਟਸ ਕੀਤੀਆਂ ਨੇ।
ਜੀ।
ਪਰ ਜੇ ਤੁਸੀਂ ਹੁਣ ਦੀ ਗੱਲ ਕਰੋ ਕਿ ਚੇਂਜਸ ਆਈਆਂ, ਤੇ ਬਹੁਤ ਇੰਪੋਰਟੈਂਟ ਚੇਂਜਸ ਆਈਆਂ, ਜਿੱਦਾਂ ਤੁਸੀਂ ਗੱਲ ਕੀਤੀ ਟੈਕਨੋਲੋਜੀ ਦੀ।
ਕੀਤੀਆਂ ਨੇ। ਜੀ।
ਹੁਣ ਕਿਉਂਕਿ ਮੋਡਸ ਆਫ ਜਿਹੜੇ ਮੈਥਡਸ ਆਫ ਕ੍ਰਾਈਮ ਹੈ, ਕ੍ਰਾਈਮ ਕਰਨ ਦਾ ਢੰਗ, ਨੇਚਰ ਆਫ ਕ੍ਰਾਈਮ, ਕ੍ਰਿਮੀਨਲਸ, ਇਹ ਬਹੁਤ ਜ਼ਿਆਦਾ ਚੇਂਜ ਹੋ ਚੁੱਕੇ ਹੈ ਤੇ ਉਹੀ ਪੇਸ ਨਾਲ ਚੱਲਦੇ ਹੋਏ ਬਹੁਤ ਜ਼ਰੂਰੀ ਸੀ ਕਿ ਆਪਾਂ ਵੀ ਟੈਕਨੋਲੋਜੀ ਦੇ ਐਡਵਾਂਸ ਹੋਣ ਨਾਲ ਕਿ ਆਪਾਂ ਵੀ ਜਿਹੜੇ ਆ ਪ੍ਰੋਸੀਜਰ ਹੈ ਇਹਨੂੰ ਆਪਾਂ ਅਪਣਾਈਏ ਲਾਅ ਦੇ ਵਿੱਚ।
ਜੀ। ਅਪਣਾਈਏ, ਬਿਲਕੁਲ। ਐਡਵੋਕੇਟ ਛਾਬੜਾ, ਜਿਵੇਂ ਆਪਾਂ ਗੱਲ ਕਰ ਰਹੇ ਹਾਂ ਨਵੇਂ ਅਪਰਾਧਿਕ ਕਾਨੂੰਨਾਂ ਦੀ, ਤਾਂ ਆਮ ਤੌਰ ਤੇ ਲੋਕਾਂ ਦਾ ਇਹ ਖਦਸ਼ਾ ਹੈ ਕਿ ਇਹ ਕਾਨੂੰਨ ਜਿਵੇਂ ਹੁਣ ਲਾਗੂ ਹੋ ਚੁੱਕਿਆ 1 ਜੁਲਾਈ ਤੋਂ, ਤਾਂ ਇਹਦੇ ਨਾਲ ਕਿਤੇ ਕੋਰਟਾਂ ਦਾ ਸਾਰਾ ਪ੍ਰੋਸੀਜਰ, ਸਾਰੀ ਪ੍ਰਣਾਲੀ ਤਾਂ ਨਹੀਂ ਬਦਲ ਜਾਣੀ, ਜੋ ਸਾਡੇ ਕੇਸ ਚੱਲ ਰਹੇ ਆ ਉਹ ਕਿਸ ਤਰ੍ਹਾਂ ਨਾਲ ਚੱਲਣਗੇ?
ਜੀ। ਜੀ।
ਤਾਂ ਗਰਾਊਂਡ ਲੈਵਲ ਤੇ, ਕਿਉਂਕਿ ਤੁਸੀਂ ਜ਼ਿਲ੍ਹਾ ਅਦਾਲਤ ਦੇ ਵਿੱਚ ਬੈਠੇ ਹੋ, ਆਮ ਲੋਕਾਂ ਨਾਲ ਸਭ ਤੋਂ ਪਹਿਲਾਂ ਤੁਹਾਡਾ ਹੀ ਵਾਹ ਪੈਂਦਾ, ਤਾਂ ਕੀ ਕਹਿਣਾ ਚਾਹੋਗੇ, ਲੋਕਾਂ ਦੇ ਕਿਸ ਤਰ੍ਹਾਂ ਦੇ ਖਦਸ਼ੇ ਨੇ ਔਰ ਉਹਨਾਂ ਨੂੰ ਦੂਰ ਕਰਨ ਲਈ ਕੀ ਕੁਝ ਕੀਤਾ ਜਾ ਰਿਹਾ ਤੇ ਕੀ ਕੁਝ ਕਰਨਾ ਚਾਹੀਦਾ?
ਜੀ, ਜੀ। ਜੀ। ਦੇਖੋ, ਜਿਹੜੇ ਗਰਾਊਂਡ ਲੈਵਲ ਤੇ ਦੇਖਿਆ, ਜਿਹੜੇ ਲੋਕ ਮੇਰੇ ਕੋਲ ਆਉਂਦੇ ਸੀਗੇ, ਜਿਹੜੀ ਜਨਰਲੀ ਪ੍ਰੋਬਲਮਸ ਆਉਂਦੀਆਂ ਸੀਗੀਆਂ, ਲੋਕੀ ਕਹਿੰਦੇ ਸਾਡੀ FIR ਨਹੀਂ ਰਜਿਸਟਰਡ ਹੁੰਦੀ ਪਈ।
ਜੀ। ਜੀ।
ਉਹ ਹੁਣ ਜਿਹੜੀ ਇਸ ਕਾਨੂੰਨ ਦੇ ਤਹਿਤ ਜਿਹੜੀ ਉਹਨਾਂ ਨੇ ਇੱਕ ਵਰਡ ਬਣਾਤਾ ਕਿ ਆਪਾਂ ਇਲੈਕਟ੍ਰੋਨਿਕਲੀ ਜਿਹੜੀ ਹੈਗੀ ਆਪਾਂ FIR ਕਰਾ ਸਕਦੇ ਹਾਂ ਜਾਂ ਫਿਰ ਜਿਹੜੀ ਹੈਗੀ ਆਪਾਂ ਜ਼ੀਰੋ FIR ਕਰਾ ਸਕਦੇ ਹਾਂ, ਕਿਉਂਕਿ ਲੋਕਾਂ ਨੂੰ ਹੁੰਦਾ ਸੀਗਾ ਕਿ ਅਸੀਂ ਇੱਥੇ ਹੈਗੇ ਆ, ਥਾਣੇ ਵਾਲਾ ਕਹਿੰਦਾ ਇੱਥੇ ਆ ਕੇ FIR registered ਕਰਾਓ ਜਿੱਥੇ ਤੁਹਾਡਾ ਵਾਰਦਾਤ ਹੋਈ ਹੈ, ਕਿਉਂਕਿ ਜਨਰਲੀ ਲੋਕਾਂ ਨੂੰ ਪ੍ਰੋਬਲਮਸ ਆਉਂਦੀਆਂ ਸੀਗੀਆਂ।
ਜੀ।
ਸੁਪਰੀਮ ਕੋਰਟ ਦੀ ਗਾਈਡਲਾਈਨਸ ਵੀ ਸੀਗੀਆਂ ਕਿ ਜ਼ੀਰੋ FIR ਕੀਤੀ ਜਾਵੇ। ਉਹਦੇ ਬੇਸ ਤੇ ਹੀ ਜਿਹੜਾ ਹੈਗਾ ਨਵੇਂ ਕਾਨੂੰਨ ਬਣਾਏ ਗਏ ਨੇ, ਜਿਹੜੀਆਂ ਸੁਪਰੀਮ ਕੋਰਟ ਦੀਆਂ ਅਥਾਰਟੀਜ਼, ਕਿਉਂਕਿ ਜਨਰਲੀ ਜਿਹੜੀ ਹੈਗੀ ਆ ਲੋਕਾਂ ਨੂੰ ਇਹੀ ਪ੍ਰੋਬਲਮ ਆਉਂਦੀ ਹੈ ਸਾਡੀ ਸੁਣਵਾਈ ਨਹੀਂ ਹੁੰਦੀ।
ਜੀ। ਜੀ।
ਉਸ ਬੇਸ ਤੇ ਜਿਹੜਾ ਹੈਗਾ ਹੁਣ ਜਿਹੜਾ ਸਿਟੀਜ਼ਨ ਹੈਗਾ, ਇੱਕ ਆਮ ਨਾਗਰਿਕ ਹੈ, ਉਹ ਇਲੈਕਟ੍ਰੋਨਿਕਲੀ ਆਪਣੀ FIR ਕਰਾ ਸਕਦਾ ਨਵੇਂ ਕਾਨੂੰਨ ਦੇ ਤਹਿਤ ਜਿਹੜੀ ਮਰਜ਼ੀ ਜਗ੍ਹਾ ਤੋਂ। ਉਹਨੂੰ ਥਾਣੇ ਜਾਣ ਦੀ ਲੋੜ ਨਹੀਂ ਪਏਗੀ। ਉਸ ਤੋਂ ਬਾਅਦ ਜਿਹੜਾ ਹੈਗਾ ਫਿਰ ਜਿਹੜੀ ਜਨਰਲੀ ਪ੍ਰੋਬਲਮ ਆਂਦੀ, ਜੇ FIR ਹੋ ਵੀ ਜਾਂਦੀ ਸੀ, ਉਹਨਾਂ ਨੂੰ ਜਿਹੜੀ ਹੈਗੀ ਕਾਪੀ ਨਹੀਂ ਦਿੱਤੀ ਜਾਂਦੀ ਸੀਗੀ। ਉਹਨਾਂ ਨੂੰ ਥਾਣੇ ਦੇ ਗੇੜੇ ਲਵਾਏ ਜਾਂਦੇ ਸੀਗੇ। ਹੁਣ ਉਹਨਾਂ ਨੇ ਕਾਨੂੰਨ ਜਿਹੜਾ ਹੈਗਾ ਸੈੱਟ ਕਰਤਾ ਕਿ ਵਿਕਟਮ ਨੂੰ ਆਪ ਕਾਪੀ ਜਿਹੜੀ ਹੈਗੀ ਕਾਸਟ ਨਹੀਂ ਲੱਗੇਗੀ, ਉਹਨੂੰ free ਕਾਪੀ ਥਾਣੇ ਵੱਲੋਂ ਜਿਹੜੀ ਹੈਗੀ ਉਹਨੂੰ ਦਿੱਤੀ ਜਾਏਗੀ। ਇਹ ਹਦਾਇਤ ਪਾਸ ਕੀਤੀ ਗਈ ਕਾਨੂੰਨ ਦੇ ਵਿੱਚ।
ਔਰ ਨਾਲ ਕਈ ਕਈ ਸਾਲ ਕੀ ਹੁੰਦਾ ਸੀ ਕਿ ਉਹਦਾ ਚਲਾਨ ਨਹੀਂ ਸੀ ਪੇਸ਼ ਕੀਤਾ ਜਾਂਦਾ, ਉਹ ਟ੍ਰਾਇਲ, ਉਹ ਕੇਸ ਸ਼ੁਰੂ ਹੀ ਨਹੀਂ ਸੀ ਹੁੰਦਾ।
ਸ਼ੁਰੂ ਹੀ ਨਹੀਂ ਹੁੰਦੇ। ਹੁਣ ਉਹਨਾਂ ਨੇ ਕਰਤਾ ਹੈ ਕਿ ਜਿਹੜਾ ਬੰਦਾ ਪੁਲਿਸ 'ਚ ਜਿਹੜਾ ਕੇਸ ਰਜਿਸਟਰਡ ਕਰਾਊਗਾ, ਉਹਨੂੰ ਜਿਹੜਾ ਹੈਗਾ ਵਿਦਇਨ 90 ਡੇਜ਼ ਇਨਵੈਸਟੀਗੇਟਿੰਗ ਆਫੀਸਰ ਜਿਹੜਾ ਕੇਸ ਦੀ ਪੜਤਾਲ ਕਰ ਰਿਹਾ, ਇਹ ਨਹੀਂ ਹੈਗਾ ਆਪਣੀ ਮਨਮਰਜ਼ੀ ਨਾਲ ਆਪਣੇ ਕੋਲ ਫਾਈਲ ਰੱਖੀ ਰੱਖੇ। ਪੁਰਾਣੇ ਕਾਨੂੰਨ ਦੇ ਤਹਿਤ ਕੋਈ ਇਦਾਂ ਦਾ ਸੀਗਾ ਨਹੀਂ ਕਿ ਉਹ ਵਿਕਟਮ ਨੂੰ ਦੱਸੇ ਕਿ ਤੇਰੇ ਕੇਸ ਦਾ ਕੀ ਬਣਦਾ। ਹੁਣ ਜਿਹੜਾ ਨਵੇਂ ਕਾਨੂੰਨ ਦੇ ਤਹਿਤ ਉਹਨੇ ਇਹ ਕਹਿ ਦਿੱਤਾ ਕਿ 90 ਦਿਨ ਦੇ ਵਿੱਚ ਤੈਨੂੰ ਵਿਕਟਮ ਨੂੰ ਦੱਸਣਾ ਪਏਗਾ, ਜਿੰਨੇ FIR registered ਕਰਾਈ ਹੈ, ਕਿ ਤੇਰੇ ਕੇਸ ਦਾ ਕੀ ਸਟੇਟਸ ਹੈ ਇਸ ਵੇਲੇ।
ਤਾਂ ਪ੍ਰੋਫੈਸਰ ਬੱਤਰਾ, ਇਸੇ ਗੱਲ ਤੇ ਅੱਗੇ ਮੈਂ ਤੁਹਾਡੇ ਤੋਂ ਵੀ ਜਾਣਨਾ ਚਾਹੂੰਗਾ ਕਿ ਜੋ ਸਮਾਂ ਸੀਮਾ ਤੈਅ ਕੀਤੀ ਗਈ ਆ, ਉਹਦੇ ਨਾਲ ਕੋਈ ਫਰਕ ਪਊਗਾ ਜਾਂ ਜਿਹੜਾ ਮੁੱਖ ਬਦਲਾਅ ਕਿਸ ਤਰ੍ਹਾਂ ਦਾ ਕੀਤਾ ਗਿਆ, ਜਿਹੜਾ ਇੱਕ ਟਾਈਮ ਬਾਉਂਡ ਕਰਤਾ ਇਸ ਪ੍ਰਣਾਲੀ ਦੇ ਵਿੱਚ?
ਹਾਂਜੀ, ਬਿਲਕੁਲ, thank you. ਬਹੁਤ ਵਧੀਆ ਕੁਐਸਚਨ ਹੈ, ਕਿਉਂਕਿ ਹੁਣ ਜਿਹੜਾ ਸਪੀਡੀ ਜਸਟਿਸ ਦੀ ਆਪਾਂ ਬਾਰ-ਬਾਰ ਗੱਲ ਕਰਦੇ ਆ ਤੇ ਹੁਣ ਕਾਫੀ ਜ਼ਿਆਦਾ ਟਾਈਮਲਾਈਨਸ ਫਿਕਸ ਕਰ ਦਿੱਤੇ ਗਏ ਹੈ। ਦੇਖੋ, ਐਦਾਂ ਨਹੀਂ ਹੈ ਟਾਈਮਲਾਈਨ ਪਹਿਲਾਂ ਫਿਕਸ ਨਹੀਂ ਸੀਗੇ, ਪਹਿਲਾਂ ਵੀ ਕਈ ਚੀਜ਼ਾਂ ਦੇ ਵਿੱਚ ਟਾਈਮਲਾਈਨ ਫਿਕਸ ਸੀਗੇ, ਪਰ ਐਟਲੀਸਟ ਉਹ ਇੱਕ ਤਰ੍ਹਾਂ ਦਾ ਡੰਡਾ ਰਹੂਗਾ ਜੱਜਸ ਦੇ ਸਾਹਮਣੇ ਜਾਂ ਲਾਇਰਸ ਦੇ ਅੱਗੇ ਕਿ ਅਸੀਂ ਇੰਨਾ ਕੰਮ ਇੰਨੇ ਟਾਈਮ ਦੇ ਵਿੱਚ ਕਰਨਾ ਹੀ ਹੈ। ਜਿੱਥੇ ਇੰਪੋਰਟੈਂਟ ਟਾਈਮਲਾਈਨਸ ਦਾ ਸਵਾਲ ਹੈ, ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿਸ ਤਰ੍ਹਾਂ ਟਾਈਮਲਾਈਨਸ ਜਿਹੜੇ ਹੈ ਵਿੱਚ ਐਡ ਹੋਏ ਹੈ। ਫੋਰ ਐਗਜ਼ਾਮਪਲ ਲੈ ਲਓ, ਜਿੱਦਾਂ ਕੋਈ ਰੇਪ ਵਿਕਟਮ ਹੈ, ਉਹਨਾਂ ਦਾ ਜਿਹੜਾ ਇਨਵੈਸਟੀਗੇਸ਼ਨ ਹੈ ਆਪਾਂ ਕੰਪਲੀਟ ਕਰਨਾ ਹੈ 2 ਮਹੀਨੇ ਦੇ ਅੰਦਰ ਅੰਦਰ, ਇਹ ਬਿਲਕੁਲ ਕਲੀਅਰਲੀ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਜਿਹੜੇ ਚਾਰਜੇਸ ਫਰੇਮ ਕਰਨੇ ਹੈ, ਚਾਹੇ ਉਹ ਟ੍ਰਾਇਲ ਕੋਰਟ ਆਫ ਸੈਸ਼ਨ ਦੇ ਦੁਆਰਾ ਹੋ ਰਿਹਾ, ਚਾਹੇ ਉਹ ਵਾਰੰਟ ਕੇਸਸ ਦੇ ਵਿੱਚ ਹੋ ਰਿਹਾ ਹੈ, ਉਹਦੇ ਵਿੱਚ ਕਲੀਅਰਲੀ ਲਿਖਿਆ ਹੋਇਆ ਕਿ ਆਪਾਂ ਨੂੰ 60 ਦਿਨਾਂ ਦੇ ਅੰਦਰ ਅੰਦਰ ਚਾਰਜੇਸ ਫਰੇਮ ਕਰਨੇ ਹੈ। ਕਦੋਂ ਤੋਂ? ਜਦੋਂ ਪਹਿਲੀ ਹੀਅਰਿੰਗ ਹੋਈ ਸੀ ਉਦੋਂ ਤੋਂ ਆਪਾਂ ਨੂੰ ਚਾਰਜੇਸ ਫਰੇਮ ਕਰਨੇ ਹੈ। ਇਸ ਤਰ੍ਹਾਂ ਨਾਲ ਸਪੈਸ਼ਲੀ ਜਿਹੜਾ 392 ਸੈਕਸ਼ਨ ਹੈ, ਉਹ ਕਹਿ ਰਿਹਾ ਕਿ ਆਪਾਂ ਨੂੰ 30 ਦਿਨਾਂ ਦੇ ਅੰਦਰ ਅੰਦਰ ਵਿੱਚ ਜੱਜਮੈਂਟ ਦੇਣੀ ਹੈ ਜੇ ਪੋਸੀਬਲ ਹੈ, ਨਹੀਂ ਤਾਂ ਐਟ the most ਜਿਹੜਾ ਹੈ 45 ਡੇਜ਼ ਦੇ ਵਿੱਚ ਜੱਜਮੈਂਟ ਦੇਣੀ ਹੈ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ 7 ਦਿਨਾਂ ਦੇ ਵਿੱਚ ਵਿੱਚ ਜਿਹੜਾ ਕੋਰਟ ਦਾ ਪੋਰਟਲ ਹੈ, ਉੱਥੇ ਤੁਸੀਂ ਜਿਹੜੀ ਆ ਜੱਜਮੈਂਟ ਹੈ upload ਕਰਨੀ ਹੈ। ਉਸ ਤੋਂ ਇਲਾਵਾ ਇੱਕ ਬੜੀ ਇੰਪੋਰਟੈਂਟ ਟਾਈਮਲਾਈਨ ਹੈ ਜਿਹੜੀ ਕਿ ਪ੍ਰੀਲਿਮਿਨਰੀ ਇਨਕੁਆਇਰੀ ਨੂੰ ਲੈ ਕੇ ਹੈ, ਕਿ ਜਿਹੜੇ ਕੇਸਿਸ ਦੇ ਵਿੱਚ FIR ਆਪਾਂ ਲੌਜ ਕਰਦੇ ਹਾਂ ਤਾਂ ਉਸ ਤੋਂ ਪਹਿਲਾਂ ਇਹਨਾਂ ਨੇ ਇੱਕ ਪ੍ਰੋਵੀਜ਼ਨ ਪਾਇਆ ਪ੍ਰੀਲਿਮਿਨਰੀ ਇਨਕੁਆਇਰੀ ਦਾ ਕਿ ਜੇ ਉਹ ਆਫੈਂਸ ਐਸਾ ਹੈ ਜਿਹਦੇ ਵਿੱਚ ਸਜ਼ਾ 3 ਸਾਲ ਜਾਂ 3 ਸਾਲ ਤੋਂ ਜ਼ਿਆਦਾ ਹੈ ਪਰ 7 ਸਾਲਾਂ ਤੋਂ ਘੱਟ ਹੈ, ਐਸੇ ਕੇਸਿਸ ਦੇ ਵਿੱਚ ਪ੍ਰੀਲਿਮਿਨਰੀ ਇਨਕੁਆਇਰੀ ਕੰਡਕਟ ਕੀਤੀ ਜਾ ਸਕਦੀ ਹੈ। ਇਹ ਕਿਉਂ ਕੀਤੀ ਜਾ ਸਕਦੀ ਹੈ? ਇਹ ਦੇਖਿਆ ਜਾਂਦਾ ਹੈ ਕਿ ਕੀ ਸੱਚੀ ਤੇ ਕੋਗਨੀਜ਼ੇਬਲ ਕੇਸ ਬਣਦਾ ਵੀ ਹੈ ਕਿ ਨਹੀਂ।
ਪਰ ਉਹਨਾਂ ਨੇ ਇਹ ਕਿਹਾ ਕਿ ਆਹ ਜਿਹੜੀ ਇਨਕੁਆਇਰੀ ਹੈ, ਕੋਈ ਬਹੁਤ ਲੰਬਾ ਸਮਾਂ ਨਹੀਂ ਚੱਲੂਗੀ, ਸਿਰਫ 14 ਦਿਨਾਂ ਦੇ ਵਿੱਚ ਵਿੱਚ ਜਿਹੜੀ ਹੈ ਇਨਕੁਆਇਰੀ ਨੂੰ ਫਿਨਿਸ਼ ਕਰਨਾ ਹੀ ਕਰਨਾ ਹੈ।
ਸਮਾਂ ਸੀਮਾ ਤੈਅ ਕਰਤੀ।
ਹਾਂਜੀ, ਬਿਲਕੁਲ ਸਮਾਂ ਸੀਮਾ ਤੈਅ ਕਰ ਦਿੱਤੀ ਗਈ ਹੈ। ਇਸ ਤਰ੍ਹਾਂ ਅਸੀਂ ਬਹੁਤ ਸਾਰੇ ਇੰਪੋਰਟੈਂਟ ਸਮਾਂ ਸੀਮਾ ਤੈਅ ਕਰ ਦਿੱਤੀ ਹੈ, ਜਿਹਦਾ ਮੈਨੂੰ ਲੱਗਦਾ ਹੈ ਕਾਫੀ ਫਰਕ ਪਊਗਾ ਤੇ ਜਲਦੀ ਨਾਲ ਜਿਹੜੇ ਕੇਸਿਸ ਹੈ ਉਹ ਫਿਨਿਸ਼ ਹੋਣਗੇ।
ਜੀ। ਕਪੂਰ ਸਾਹਿਬ, ਜਦੋਂ ਇਹ ਕਾਨੂੰਨ ਬਣਾਏ ਜਾ ਰਹੇ ਸੀਗੇ, ਕਿਉਂਕਿ ਆਪਾਂ ਨੂੰ ਪਤਾ ਹੈ ਕਿ ਕਾਨੂੰਨ ਹਰ ਕਿਸੇ ਤੇ ਲਾਗੂ ਹੋਣਾ ਹੈ, ਉਹਨੇ ਉਹਨੂੰ ਬਣਾਉਣ ਦੇ ਵਿੱਚ ਹਿੱਸਾ ਲਿਆ ਜਾਂ ਨਹੀਂ ਲਿਆ, ਉਹਨੇ ਉਹਨੂੰ ਪੜ੍ਹਿਆ ਜਾਂ ਨਹੀਂ ਪੜ੍ਹਿਆ, ਉਹਨੂੰ ਪਤਾ ਹੈ ਜਾਂ ਨਹੀਂ ਪਤਾ, ਤਾਂ ਉਦੋਂ ਕਿਸ ਤਰ੍ਹਾਂ ਦੀ ਪ੍ਰਕਿਰਿਆ ਜਿਹੜੀ ਆ ਉਹਨੂੰ ਅਪਣਾਇਆ ਗਿਆ? ਕੀ ਆਮ ਲੋਕਾਂ ਨੂੰ, ਵਕੀਲ ਭਾਈਚਾਰੇ ਨੂੰ, ਉਹਨਾਂ ਨੂੰ ਸ਼ਾਮਲ ਕੀਤਾ ਗਿਆ ਜਾਂ ਕੀ ਕੁਝ ਉਸ ਦੌਰਾਨ ਕੀਤਾ ਗਿਆ ਜਦੋਂ ਇਹ ਕਾਨੂੰਨ ਬਣਾਏ ਜਾ ਰਹੇ ਸੀ?
ਇਸ ਤਰ੍ਹਾਂ ਸੀ ਜੀ ਕਿ ਇਹ ਹੋਮ ਮਿਨਿਸਟਰ ਸਾਹਿਬ ਨੇ ਅਗਸਤ ਦੇ ਐਂਡ ਦੇ ਵਿੱਚ ਉਹਨਾਂ ਨੇ ਸਭ ਤੋਂ ਪਹਿਲੇ ਇਹਨਾਂ ਕਾਨੂੰਨਾਂ ਦੀ ਗੱਲ ਕੀਤੀ ਸੀਗੀ। ਲੇਕਿਨ 12 ਦਸੰਬਰ, ਯਾਨੀ ਕਿ ਪਿਛਲੇ ਸਾਲ, ਇਹ ਕਾਨੂੰਨ ਜਿਹੜੇ ਹੈ ਇਹ ਲੋਕ ਸਭਾ 'ਚ ਪੇਸ਼ ਕੀਤੇ ਗਏ ਔਰ ਪਾਸ ਕੀਤੇ ਗਏ। ਉਸ ਤੋਂ ਬਾਅਦ ਇਹਨਾਂ ਨੂੰ ਰਾਜ ਸਭਾ ਦੇ ਵਿੱਚ ਭੇਜਿਆ ਗਿਆ, ਜਿਸ ਤਰ੍ਹਾਂ ਇੱਕ ਪ੍ਰੋਸੀਜਰ ਹੈਗਾ, ਔਰ ਰਾਜ ਸਭਾ ਦੇ ਵਿੱਚ 21 ਤਰੀਕ ਨੂੰ ਪਾਸ ਕਰ ਦਿੱਤਾ ਗਿਆ। 25 ਤਰੀਕ ਨੂੰ ਪ੍ਰੈਜ਼ੀਡੈਂਟ ਦੀ ਅਸੈਂਟ ਜਿਹੜੀ ਹੈ ਉਹ ਯਾਨੀ ਕਿ ਮਨਜ਼ੂਰੀ ਜਿਹੜੀ ਹੈ ਇਹ ਇਹਨਾਂ ਨੂੰ ਮਿਲ ਗਈ ਔਰ ਇੰਪਲੀਮੈਂਟ ਹੁਣ ਹੋਏ ਹੈ ਇਸ ਮਹੀਨੇ ਤੋਂ ਪਹਿਲੀ ਤਰੀਕ ਨੂੰ, ਜਿਸ ਤਰ੍ਹਾਂ ਤੁਸੀਂ ਸਭ ਤੋਂ ਪਹਿਲੇ ਦੱਸਿਆ।
ਉਹ ਮਿਲ ਗਈ,
ਲੇਕਿਨ ਜੋ ਵੀ ਉਸ ਵੇਲੇ ਰਾਜਨੀਤਿਕ ਹਾਲਾਤ ਸੀਗੇ, ਉਹਨਾਂ ਰਾਜਨੀਤਿਕ ਹਾਲਾਤਾਂ ਦੇ ਵਿੱਚ ਵੀ ਕੋਈ 9.5 ਘੰਟੇ ਡਿਸਕਸ਼ਨ, 9 ਘੰਟੇ 20 ਮਿੰਟ ਜਾਂ 25 ਮਿੰਟ ਡਿਸਕਸ਼ਨ ਲੋਕ ਸਭਾ ਦੇ ਵਿੱਚ ਹੋਈ ਹੈ, ਜਿਹਦੇ ਵਿੱਚ ਕੋਈ 42 ਦੇ ਕਰੀਬ ਮੈਂਬਰ ਪਾਰਲੀਮੈਂਟ ਜਿਹੜੇ ਸੀ ਉਹਨਾਂ ਨੇ ਪਾਰਟਿਸਿਪੇਟ ਕੀਤਾ। ਇਸੇ ਤਰ੍ਹਾਂ ਰਾਜ ਸਭਾ ਦੇ ਵਿੱਚ ਜਿਹੜੀ ਡਿਸਕਸ਼ਨ ਹੈਗੀ ਹੈ, ਇਹ ਵੀ ਕੋਈ 6.5 ਘੰਟੇ ਦੇ ਕਰੀਬ ਉੱਥੇ ਹੋਈ ਹੈ। ਪਾਰਲੀਮੈਂਟ ਸਟੈਂਡਿੰਗ ਕਮੇਟੀ ਦੇ ਕੋਲ ਵੀ ਇਹ ਬਿੱਲ ਗਏ ਸੀਗੇ ਔਰ ਉਹਨਾਂ ਨੇ ਇਸ ਨੂੰ ਕਲੀਅਰ ਕੀਤਾ। ਵੈਸੇ ਤੇ ਫੈਕਟ ਇਹ ਹੈ ਕਿ ਇਨਸਾਨ ਦੇ ਦੁਆਰਾ ਲਿਖੀ ਗਈ, ਬਣਾਈ ਗਈ ਕੋਈ ਵੀ ਚੀਜ਼ ਪਰਮਨੈਂਟ ਨਹੀਂ ਹੁੰਦੀ। It is subject to amendment, it is subject to ratification. ਕਿੰਨੀ ਵੀ ਵਧੀਆ ਹੋਏ, ਸਮੇਂ ਤੇ ਹਾਲਾਤ ਬਦਲਦੇ ਆ। ਸਾਡਾ ਸੰਵਿਧਾਨ ਦੇਖੋ ਕਿੰਨੀ ਵਾਰੀ ਅਮੈਂਡ ਹੋਇਆ। ਜਦਕਿ ਸੰਵਿਧਾਨ ਦੀ ਫਾਰਮੇਸ਼ਨ ਦੇ ਵਿੱਚ ਇੰਨੇ ਇੰਨੇ ਵੱਡੇ ਬੰਦੇ ਇਹਦੇ ਵਿੱਚ ਸ਼ਾਮਲ ਸੀ। ਸੋ ਮੈਂ ਇਹ ਸਮਝਦਾ ਕਿ ਇੱਕ ਨਵੀਂ ਚੀਜ਼ ਨੂੰ ਐਕਸੈਪਟ ਕਰਨਾ ਕੋਈ ਬੁਰੀ ਗੱਲ ਨਹੀਂ। ਹਰ ਚੀਜ਼ ਦੇ ਵਿੱਚ ਕੋਈ ਪਲੱਸ ਹੁੰਦੇ ਆ, ਕੋਈ ਮਾਈਨਸ ਹੁੰਦੇ ਆ। ਕਦੀ ਉਹ ਚੀਜ਼ਾਂ ਜਿਹੜੀਆਂ ਹੈ ਪਲੱਸ ਵਾਲੀਆਂ, ਉਹ ਮਾਈਨਸ 'ਚ ਵੀ ਚਲੀਆਂ ਜਾਂਦੀਆਂ, ਮਾਈਨਸ ਵਾਲੀਆਂ ਜਿਹੜੀਆਂ ਹੈ ਉਹ ਪਲੱਸ ਦੇ ਵਿੱਚ ਚਲੀਆਂ ਜਾਂਦੀਆਂ। ਰਾਜਨੀਤੀ ਦੇ ਵਿੱਚ ਵੀ ਇਹ ਚੀਜ਼ ਹੈ, ਪ੍ਰਸ਼ਾਸਨ ਦੇ ਵਿੱਚ ਵੀ ਹੈ ਔਰ ਆਮ ਲਾਈਫ ਦੇ ਵਿੱਚ ਵੀ ਹੈ। ਸੋ ਮੈਂ ਇਹ ਫੀਲ ਕਰਦਾ, ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ, ਕਿਉਂਕਿ ਇਹਨਾਂ ਦਾ ਜਿਹੜਾ ਪਹਿਲਾ ਇੰਡੀਅਨ ਪੀਨਲ ਕੋਡ ਹੈ, ਉਹਦਾ ਐਮਫੈਸਿਸ ਹੈ ਪਨਿਸ਼ਮੈਂਟ ਦੇ ਉੱਤੇ ਔਰ ਇਸ ਦਾ ਐਮਫੈਸਿਸ ਜਿਹੜਾ ਹੈ, ਜਿਹੜਾ ਫੋਕਸ ਹੈ, ਉਹ ਹੈ ਨਿਆਂ ਦੇ ਉੱਤੇ।
ਜੀ, ਨਿਆਂ ਵੀ ਮਿਲੇ ਔਰ ਸੁਧਾਰ ਵੀ ਹੋਵੇ।
ਔਰ ਦੂਸਰਾ ਜਿਹੜਾ ਹੈ, ਇਹਦਾ ਐਮਫੈਸਿਸ ਹੈ ਨਿਸ਼ਪਕਸ਼ਤਾ ਦੇ ਉੱਤੇ, ਵੀ ਕਿਸੇ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਭੇਦਭਾਵ ਨਾ ਕੀਤਾ ਜਾਏ। ਜਿੱਦਾਂ ਸਾਡੇ ਫੰਡਾਮੈਂਟਲ ਰਾਈਟਸ ਦੇ ਵਿੱਚ ਆਰਟੀਕਲ 14 ਤੋਂ 19 ਹੈ ਸ਼ਾਇਦ, ਇਹ ਚੱਲਦਾ ਹੈ ਰਾਈਟ ਟੂ ਫਰੀਡਮ, ਇਹ ਸਾਰੇ, ਤੇ ਕਿਸੇ ਨਿਸ਼ਪਕਸ਼ਤਾ ਜਿਹੜੀ ਹੈ ਉਹ ਇਸ ਦੇ ਵਿੱਚ ਰਵੇ। ਔਰ ਤੀਸਰਾ ਜਿਹੜਾ ਇਹਦਾ ਆਸਪੈਕਟ ਹੈ ਕਿ ਸਾਰਿਆਂ ਨਾਲ ਇੱਕੋ ਜਿਹਾ ਸਲੂਕ ਕੀਤਾ ਜਾਏ, ਬੇਸ਼ੱਕ ਉਹ ਵਿਕਟਮ ਹੈ ਜਾਂ ਉਹ ਦੂਸਰੀ ਪਾਰਟੀ ਹੈ। ਇਸੇ ਕਰਕੇ ਜਿਸ ਤਰ੍ਹਾਂ ਮੈਡਮ ਨੇ ਵੀ ਦੱਸਿਆ ਹੈ, ਛਾਬੜਾ ਜੀ ਨੇ ਵੀ ਇਹ ਗੱਲ ਕੀਤੀ ਹੈ ਕਿ ਕਿਸ ਤਰੀਕੇ ਦੇ ਨਾਲ FIR, EFIR, zero FIR ਔਰ ਉਸ ਦੀ ਕਾਪੀ ਜਿਹੜੀ ਹੈ free ਉਪਲਬਧ ਕਰਵਾਉਣੀ ਔਰ ਫਿਰ ਉਸ ਨੂੰ ਡਿਸਪਲੇ ਕਰਨਾ ਥਾਣਿਆਂ ਦੇ ਬਾਹਰ, ਇਹ ਵੀ ਇੱਕ ਹਿਦਾਇਤ ਹੈ, ਇਸ ਦਾ ਪਾਰਟ ਹੈ ਕਿ ਇਸ ਨੂੰ ਡਿਸਪਲੇ ਕੀਤਾ ਜਾਏ ਜਿਹੜੇ ਵੀ ਬੰਦੇ ਤੁਸੀਂ ਅਰੈਸਟ ਕੀਤੇ ਹੈਗੇ ਆ। ਸੋ ਮੈਂ ਇਹ ਸਮਝਦਾ ਕਿ ਬਿਗਨਿੰਗ ਦੇ ਤੌਰ ਤੇ ਇਹ ਇੱਕ ਬੜੀ ਇੰਪੋਰਟੈਂਟ ਚੀਜ਼ ਹੈ ਕਿ ਅੰਗਰੇਜ਼ਾਂ ਦੇ ਟਾਈਮ ਦਾ ਕਾਨੂੰਨ, ਉਹਦੇ ਵਿੱਚ ਇੱਕ ਗੱਲ ਮੈਨੂੰ ਯਾਦ ਆ ਰਹੀ ਹੈ ਲਾਰਡ ਰਿਪਨ ਦੇ ਟਾਈਮ ਦੇ ਵਿੱਚ ਇੱਕ ਇਲਬਰਟ ਬਿੱਲ ਕੰਟਰੋਵਰਸੀ ਹੋਈ ਸੀ। ਇਲਬਰਟ ਲਾਅ ਮੈਂਬਰ ਸੀਗਾ ਵਾਈਸਰਾਏ ਦੀ ਕਾਉਂਸਲ ਦਾ, ਉਹਨੇ ਇੱਕ ਬਿੱਲ ਪੇਸ਼ ਕੀਤਾ ਕਿ ਜਿਹੜਾ ਕੋਈ ਗੁਨਾਹਗਾਰ ਹੋਏਗਾ ਗੋਰਾ, ਇੰਡੀਅਨ ਜੱਜ ਜਿਹੜਾ ਹੈ ਉਹਦਾ ਫੈਸਲਾ ਨਹੀਂ ਸੁਣਾ ਸਕਦਾ। ਲੇਕਿਨ ਇੰਡੀਅਨ ਜੱਜ, ਇੰਡੀਅਨ ਅਗਰ ਕੋਈ ਗੁਨਾਹਗਾਰ ਹੋਏਗਾ, ਭਾਰਤੀ ਗੁਨਾਹਗਾਰ ਹੋਏਗਾ, ਉਹਦਾ ਫੈਸਲਾ ਜਿਹੜਾ ਹੈ ਅੰਗਰੇਜ਼ ਸੁਣਾ ਸਕੇਗਾ। ਇਹਦੇ ਉੱਤੇ ਬਹੁਤ ਕੰਟਰੋਵਰਸੀ ਹੋਈ ਸੀ। ਇਸ ਤੋਂ ਪਤਾ ਲੱਗਦਾ ਕਿ ਉਸ ਵੇਲੇ ਸਮਾਨਤਾ ਨਹੀਂ ਸੀ, ਅਸਮਾਨਤਾ ਸੀ।
ਔਰ ਸੋਚ ਕੀ ਸੀ ਇਹਨਾਂ ਦੇ ਪਿੱਛੇ।
ਸੋ ਇਹ ਨਵੇਂ ਜਿਹੜੇ ਇਹ ਐਕਟ ਹੁਣ ਲਾਗੂ ਹੋਏ ਹੈ ਪਹਿਲੀ ਤਾਰੀਖ ਤੋਂ, ਇਹਨਾਂ ਤੋਂ ਤੇ ਇਹੀ ਉਮੀਦ ਕੀਤੀ ਜਾਂਦੀ ਹੈ ਕਿ ਜਿੰਨੇ ਵੀ ਸਟੇਕ ਹੋਲਡਰਸ ਹੈ, ਬੇਸ਼ੱਕ ਉਹ ਵਕੀਲ ਹੈ, ਬੇਸ਼ੱਕ ਉਹ ਜੱਜਸ ਹੈ, ਬੇਸ਼ੱਕ ਉਹ ਐਗਰੀਵਡ ਪਾਰਟੀ ਹੈ, ਬੇਸ਼ੱਕ ਉਹ ਕਲਪ੍ਰਿਟ ਹੈਗੇ ਹੈ, ਉਹ ਸਾਰੇ ਇਸ ਨੂੰ ਸਹੀ ਤਰੀਕੇ ਨਾਲ ਲੈਣਗੇ ਔਰ ਇਸ ਦਾ ਫਾਇਦਾ ਉਠਾਉਣਗੇ।
ਆਮ ਲੋਕ ਨੇ, ਜੀ। ਛਾਬੜਾ ਸਾਹਿਬ, ਇਹਨਾਂ ਜਿਹੜੇ ਕਾਨੂੰਨਾਂ ਦੀ ਅਪਰੋਚ ਜੇ ਆਪਾਂ ਗੱਲ ਕਰੀਏ, ਇਹਦੀ ਪ੍ਰਕਿਰਤੀ ਦੀ ਗੱਲ ਕਰੀਏ ਤਾਂ ਉਹ ਕਿਸ ਤਰ੍ਹਾਂ ਦੀ ਹੈ ਔਰ ਇਹਦਾ ਹੇਠਲੇ ਪੱਧਰ ਤੇ ਕਿਸ ਤਰ੍ਹਾਂ ਦੇ ਵੱਡੇ ਬਦਲਾਅ ਆਉਣ ਦੀ ਉਮੀਦ ਹੈ?
ਜੀ, ਜਿੱਦਾਂ ਪ੍ਰੋਫੈਸਰ ਸਾਹਿਬ ਨੇ ਵੀ ਕਿਹਾ, ਜਿਹੜੀ ਇਹ ਕਾਨੂੰਨਾਂ ਦਾ ਜਿਹੜੀ ਅਪਰੋਚ ਹੈਗੀ ਹੈ ਉਹ ਜਸਟਿਸ ਓਰੀਐਂਟਡ ਅਪਰੋਚ ਹੈ। ਇਹਦਾ ਜਿਹੜਾ ਥੀਮ ਹੈਗਾ ਉਹ ਭਾਰਤੀ ਨਿਆਂ ਵਿਵਸਥਾ ਹੈ। ਇਹਨੂੰ ਜਿਹੜਾ ਬਣਾਇਆ ਗਿਆ ਸੀਗਾ, ਇਹਦਾ ਜਿਹੜਾ ਲੈਜਿਸਲੇਟਿਵ ਨੇ ਚੇਂਜਸ ਮਾਰਕ ਕਰਕੇ ਇਹਦਾ ਨਾਮ ਹੀ ਇਹ ਰੱਖਿਆ ਆਜ਼ਾਦੀ ਕਾ ਅੰਮ੍ਰਿਤ ਮਹੋਤਸਵ, ਮਤਲਬ ਅੰਮ੍ਰਿਤ ਕਾਲ ਆ ਗਿਆ। ਇਹ ਜਿਹੜਾ ਜਸਟਿਸ ਸਿਸਟਮ ਬੇਸਡ ਹੈਗਾ, ਜਿਹੜੇ ਲਾਜ਼ ਹੈਗੇ ਆ, ਇਹ ਇੰਡੀਅਨ ਥਿੰਕਿੰਗ ਤੇ ਨੇ। ਜਿਹੜੇ ਪੁਰਾਣੇ ਆਪਾਂ ਕਾਨੂੰਨ ਦੇਖਦੇ ਸੀਗੇ ਉਹ ਸੀਗੇ ਅੰਗਰੇਜ਼ਾਂ ਦੇ ਟਾਈਮ ਤੇ, ਬਟ ਹੁਣ ਜਿੱਦਾਂ ਚੇਂਜਸ ਹੋ ਰਹੀਆਂ ਸੁਸਾਇਟੀ, ਜਿੱਦਾਂ ਆਪਾਂ ਕਹਿੰਦੇ law is a change of nature, ਉਸ ਹਿਸਾਬ ਨਾਲ ਜਿਹੜੇ ਕਾਨੂੰਨ ਵੀ ਸਾਨੂੰ ਜਿਹੜੇ ਹੈਗੇ ਬਦਲਣੇ ਚਾਹੀਦੇ ਟਾਈਮ ਤੇ ਟਾਈਮ। ਹੁਣ ਜਿੱਦਾਂ ਫੋਨ ਦਾ ਜ਼ਮਾਨਾ ਵਾ, ਕੰਪਿਊਟਰ ਦਾ ਜ਼ਮਾਨਾ, ਹੁਣ ਸਪੋਜ਼ ਕਰੋ ਕਿਸੇ ਦੀ ਲੜਾਈ ਹੁੰਦੀ ਹੈ, ਉਹ ਨਾਲ ਹੀ ਫੋਨ ਕੱਢਦਾ ਤੇ ਨਾਲ ਹੀ video ਬਣਾਉਣ ਲੱਗ ਪੈਂਦਾ ਕਿ ਇਹ ਬੰਦਾ ਮੈਨੂੰ ਮਾਰਦਾ ਪਿਆ। ਉਹ ਹੁਣ ਆਪਾਂ ਜਿਹੜਾ ਦੇਖਦੇ ਸੀਗੇ ਕੋਰਟ ਦੇ ਵਿੱਚ ਜਿਹੜੀ ਹੈਗੀ ਡਿਫਿਕਲਟੀਜ਼ ਆਉਂਦੀਆਂ ਸੀ ਕਿ ਜਿਹੜੀ ਫੋਨ ਦੇ ਵਿੱਚ ਵੀਡੀਓਗ੍ਰਾਫੀ ਹੋਈ ਹੈ ਉਹਨੂੰ ਆਪਾਂ ਕੋਰਟ ਦੇ ਵਿੱਚ ਕਿੱਦਾਂ ਪੇਸ਼ ਕਰਨਾ,
ਉਹਨੂੰ ਸਰਟੀਫਿਕੇਟ ਦੇਣਾ ਪੈਂਦਾ ਸੀ, ਬੜੀਆਂ ਦਿੱਕਤਾਂ ਹੁੰਦੀਆਂ ਸੀ।
ਹੁਣ ਦੇਖੋ 1860 ਕਾਨੂੰਨ ਦੇ ਵਿੱਚ ਵਿਵਸਥਾ ਹੀ ਨਹੀਂ ਸੀਗੀ। ਜਿਹੜਾ ਪੁਰਾਣਾ ਆਪਾਂ ਇੰਡੀਅਨ ਐਵੀਡੈਂਸ ਐਕਟ ਵੀ ਦੇਖਿਆ ਜਾਵੇ, ਉਹਦੇ 'ਚ ਵੀ ਕੋਈ ਪੈਨ ਡਰਾਈਵ ਦੀ ਵਿਵਸਥਾ ਹੀ ਨਹੀਂ ਸੀਗੀ ਕਿ ਕਿੱਦਾਂ ਉਹਨੂੰ ਪੇਸ਼ ਕਰਨਾ। ਜਿਹੜਾ ਇਲੈਕਟ੍ਰੋਨਿਕ ਜਿਹੜਾ ਜਿੰਨਾ ਵੀ ਸਾਡੇ ਡਿਵਾਈਸਿਸ ਨੇ ਉਹਦੇ ਜਿਹੜਾ ਐਵੀਡੈਂਸ ਹੈਗਾ ਉਹ ਆਪਾਂ ਕਿੱਦਾਂ ਕੋਰਟ ਦੇ ਵਿੱਚ ਪੇਸ਼ ਕਰਨਾ।
ਉਹ ਜਿਹੜਾ ਹੈਗਾ, ਜਿਹੜੀ ਇੰਡੀਅਨ ਐਵੀਡੈਂਸ ਐਕਟ ਜਿਹੜਾ ਹੁਣ ਆਪਾਂ ਬਣਾਇਆ, ਭਾਰਤੀਏ ਸਾਕਸ਼ਯ ਅਧਿਨਿਯਮ 2023, ਉਹਦੇ ਵਿੱਚ ਸਪੈਸੀਫਿਕਲੀ ਸੈਕਸ਼ਨਸ ਬਣਾਏ ਨੇ। ਉਹਦੇ ਵਿੱਚ ਸਪੈਸੀਫਿਕਲੀ ਕੈਟੇਗੋਰੀਕਲੀ ਸਟੇਟਡ ਕੀਤਾ ਗਿਆ ਕਿ ਜਿਹੜੇ ਇਲੈਕਟ੍ਰੋਨਿਕ ਡਿਵਾਈਸ ਨੇ, ਜਿੰਨੇ ਵੀ ਪੈਨ ਡਰਾਈਵਸ ਹੋ ਗਈਆਂ ਜਾਂ ਫਿਰ ਮੋਬਾਈਲ ਫੋਨਸ ਹੋ ਗਏ, ਜਿਹੜੇ ਉਹਨਾਂ ਦੀ ਵੀਡੀਓਜ਼ ਹੈ ਜਾਂ ਫਿਰ ਜਿਹੜੀ ਆਪਾਂ ਪਿਕਚਰਸ ਜੇ ਕੋਰਟ ਦੇ ਵਿੱਚ ਪੇਸ਼ ਕਰਦੇ ਆ, ਉਹਨੂੰ ਜਿਹੜਾ ਹੈਗਾ ਪ੍ਰਾਇਮਰੀ ਐਵੀਡੈਂਸ ਮੰਨਿਆ ਜਾਏਗਾ।
ਇਹਦੇ 'ਚ ਮੈਂ ਇੱਕ ਚੀਜ਼ ਐਡ ਕਰਾਂਗਾ। ਸਰਕਾਰੀ ਅੰਕੜੇ ਜਿਹੜੇ ਹੈ, ਉਹ ਦੱਸਦੇ ਹੈ, ਹੋਮ ਮਿਨਿਸਟਰ ਦੇ ਜਿਹੜੇ ਡਾਕੂਮੈਂਟਸ ਹੈ, ਉਹਨਾਂ ਦੇ ਵਿੱਚ ਇਹ ਬੜਾ ਕਲੀਅਰ ਹੈ ਕਿ ਪੂਰੇ ਹਿੰਦੁਸਤਾਨ 'ਚ 99.9% ਜਿਹੜੇ ਥਾਣੇ ਹੈਗੇ ਆ, ਉਹ ਕੰਪਿਊਟਰਾਈਜ਼ ਹੋ ਚੁੱਕੇ ਹੈਗੇ ਆ। ਔਰ ਇਸ ਦੇ ਨਾਲ ਹੀ ਨਾਲ ਤੁਸੀਂ ਇਹ ਸਮਝ ਲਓ ਕਿ ਜਿੰਨਾ ਡਾਟਾ ਹੈ, ਇਹ ਸਾਰਾ ਡਿਜੀਟਾਈਜ਼ ਹੋਣ ਦੀ ਪ੍ਰਕਿਰਿਆ ਜਿਹੜੀ ਹੈ, ਇਹ ਸ਼ੁਰੂ ਹੋ ਚੁੱਕੀ ਹੈ।
ਬਿਲਕੁਲ। ਤੇ ਅਗਲਾ ਸਵਾਲ ਪ੍ਰੋਫੈਸਰ ਬੱਤਰਾ ਮੇਰਾ ਤੁਹਾਨੂੰ ਹੈ ਕਿ ਪਹਿਲਾਂ ਰਾਜ ਧਰੋਹ ਸੀ ਤੇ ਹੁਣ ਦੇਸ਼ ਧਰੋਹ ਹੈ। ਬਹੁਤ ਸਾਰੇ ਇਸ ਵਿਸ਼ੇ ਤੇ ਜੋ ਲੋਕ ਆਲੋਚਨਾ ਵੀ ਕਰਦੇ ਹੈ ਕਿ ਇੱਕ ਰਾਜ ਧਰੋਹ ਤੇ ਦੇਸ਼ ਧਰੋਹ 'ਚ ਕੋਈ ਬਹੁਤਾ ਫਰਕ ਨਹੀਂ, ਪਰ ਤੁਸੀਂ ਕਿਉਂਕਿ ਕਾਨੂੰਨ ਦੇ ਖੇਤਰ ਦੇ ਮਾਹਰ ਹੋ, ਤਾਂ ਪਹਿਲਾਂ ਰਾਜ ਧਰੋਹ ਦੀਆਂ ਸਾਨੂੰ ਕੀ ਦਿੱਕਤਾਂ ਆਉਂਦੀਆਂ ਸੀ ਤੇ ਦੇਸ਼ ਧਰੋਹ ਦਾ ਸਾਨੂੰ ਕੀ ਫਾਇਦਾ ਹੋਣ ਵਾਲਾ ਹੈ, ਔਰ ਇਹਦੇ ਨਾਲ ਹੀ ਜੁੜਦੀ ਗੱਲ ਹੈ ਕਿ ਇਹਦੀ ਦੁਰਵਰਤੋਂ ਨਹੀਂ ਹੋਊਗੀ, ਇਹਦੇ ਵਾਸਤੇ ਕੀ ਪ੍ਰਬੰਧ ਕੀਤਾ ਗਿਆ?
ਹਾਂਜੀ, ਬਿਲਕੁਲ। ਤੁਸੀਂ ਗੱਲ ਕਰ ਰਹੇ ਹੋ ਸੈਡੀਸ਼ਨ ਦੀ। ਜਦੋਂ ਆਪਾਂ ਰਾਜਦਰੋਹ ਕਹਿੰਦੇ ਹਾਂ, ਉਹ ਸੈਡੀਸ਼ਨ ਹੈ। ਹੁਣ ਜਿਹੜਾ ਸੈਡੀਸ਼ਨ ਹੈ, ਇਹ ਫਰੋਮ the very beginning ਤਾਂ ਨਹੀਂ ਹੈ। ਜਦੋਂ ਲਾਰਡ ਮੈਕੌਲੇ ਨੇ 1860 ਵਿੱਚ, ਇਹ ਬਾਅਦ ਵਿੱਚ ਐਡ ਕੀਤਾ ਗਿਆ ਜਿਹੜਾ ਸੈਡੀਸ਼ਨ ਹੈ। ਹੁਣ ਸੈਡੀਸ਼ਨ ਦਾ ਮਤਲਬ ਹੁੰਦਾ ਕੀ ਹੈ ਕਿ ਕੋਈ ਵੀ ਆਪਾਂ ਕਿਸੇ ਨੂੰ ਐਕਸਾਈਟ ਕਰਦੇ ਹਾਂ ਜਾਂ ਅਟੈਂਪਟ ਕਰਦੇ ਹਾਂ ਐਕਸਾਈਟ ਕਰਨ ਦੀ ਕਿ ਉਹ ਗਵਰਨਮੈਂਟ ਦੀ ਤਰਫ ਡਿਸਅਫੈਕਸ਼ਨ ਦਿਖਾਉਂਦਾ ਹੈ, ਉਹ ਤਾਂ ਸੈਡੀਸ਼ਨ ਹੁੰਦਾ ਹੈ। ਇਹ ਉਹਨਾਂ ਨੇ ਬ੍ਰਿਟਿਸ਼ ਟਾਈਮ ਦੇ ਵਿੱਚ ਇਸ ਲਈ ਐਡ ਕੀਤਾ ਸੀ ਤਾਂ ਕਿ ਕੋਈ ਵੀ ਜਿਹੜਾ ਇੰਡੀਅਨ ਹੈ ਨਾ, ਉਹ ਬ੍ਰਿਟਿਸ਼ ਰਾਜ ਦੇ ਖਿਲਾਫ, ਬ੍ਰਿਟਿਸ਼ ਗਵਰਨਮੈਂਟ ਦੇ ਖਿਲਾਫ ਕੁਝ ਵੀ ਬੋਲ ਨਾ ਪਾਏ। ਐਸੇ ਆਪਣੇ ਬਹੁਤ ਸਾਰੇ ਕੇਸਿਸ ਹੈ ਜਿਹਦੇ ਵਿੱਚ ਪ੍ਰਿਜ਼ਨ ਦੇ ਵਿੱਚ ਪਾਤਾ ਸੀ, ਜਿੱਦਾਂ ਬਾਲ ਗੰਗਾਧਰ ਤਿਲਕ ਹੈ, ਮਹਾਤਮਾ ਗਾਂਧੀ ਹੈ, ਜਵਾਹਰ ਲਾਲ ਨਹਿਰੂ ਹੈ, ਇਹਨਾਂ ਸਾਰਿਆਂ ਨੂੰ ਮਿਲੀ ਸੀ ਕਿਉਂਕਿ ਇਹਨਾਂ ਦਾ freedom of speech and expression, ਕਿਉਂਕਿ ਆਰਟੀਕਲਸ ਲਿਖੇ ਸੀ ਐਸੇ ਜਿਹੜੇ ਗੰਗਾਧਰ ਤਿਲਕ ਵਗੈਰਾ ਨੇ, ਜਿਹਦੇ ਕਰਕੇ ਇਹਨਾਂ ਨੂੰ ਪਿੱਛੇ ਪਾਤਾ ਸੀ।
ਕਾਲੇ ਪਾਣੀ ਦੀ ਸਜ਼ਾ ਦਿੱਤੀ।
ਕੋਰਟ ਨੇ ਵੀ ਇਹ ਚੀਜ਼ ਦਾ ਬਿਲਕੁਲ ਕੰਸੀਡਰ ਕੀਤਾ ਕਿ ਇਹ ਬਹੁਤ ਹੀ ਗਲਤ ਲਾਅ ਹੈ ਜਿਹੜਾ ਸੈਡੀਸ਼ਨ 124 ਏ ਹੈ। ਇਸੇ ਕਰਕੇ ਆਪਾਂ ਕੀ ਕੀਤਾ, ਕੋਰਟ ਨੇ ਕਲੀਅਰਲੀ ਸੈਂਟਰਲ ਗਵਰਨਮੈਂਟ ਨੂੰ ਕਿਹਾ ਕਿ ਪਲੀਜ਼ ਇਹਨੂੰ ਐਗਜ਼ਾਮਿਨ ਕਰੋ ਫਿਰ ਤੋਂ 2021 ਦੇ ਵਿੱਚ, ਕਿਉਂਕਿ ਪੈਟੀਸ਼ਨ ਵੀ ਸੀ, ਇਸ ਤੋਂ ਇਲਾਵਾ ਬਹੁਤ ਸਾਰੀ ਪੈਟੀਸ਼ਨਸ ਪਈਆਂ ਹੋਈਆਂ ਸੀ। ਫਿਰ ਉਸ ਤੋਂ ਬਾਅਦ ਕੀ ਕੀਤਾ ਕਿ ਹੁਣ ਜਿਹੜਾ ਹੈ ਸੈਂਟਰਲ ਗਵਰਨਮੈਂਟ ਨੇ ਬਿਲਕੁਲ ਪ੍ਰੋਮਿਸ ਕੀਤਾ ਕਿ ਅਸੀਂ ਇਹ ਰਿਮੂਵ ਕਰ ਦਾਂਗੇ, ਤੇ ਹੁਣ ਜਦੋਂ ਇਹ ਅਮੈਂਡਮੈਂਟਸ ਹੋਈਆਂ ਨੇ, ਇਹਨੂੰ ਬਿਲਕੁਲ ਰਿਮੂਵ ਕਰਤਾ 124 ਏ ਨੂੰ। ਪਰ ਇਹਦੀ ਜਗ੍ਹਾ, ਰਾਜਦਰੋਹ ਦੀ ਜਗ੍ਹਾ ਹੁਣ ਸਾਡੇ ਕੋਲ ਦੇਸ਼ ਦਰੋਹ ਹੈ। ਦੇਸ਼ ਦਰੋਹ ਮਤਲਬ ਜੇ ਗਵਰਨਮੈਂਟ ਦੇ ਖਿਲਾਫ ਨਹੀਂ, ਜੇ ਕੋਈ ਵੀ ਸਟੇਟ ਦੀ ਇੰਟੀਗ੍ਰਿਟੀ, ਯੂਨਿਟੀ ਦੇ ਖਿਲਾਫ ਕਿਸੇ ਨੂੰ words, gesture, signs, visible representation, ਇਲੈਕਟ੍ਰੋਨਿਕ ਕਮਿਊਨੀਕੇਸ਼ਨ, ਫਾਈਨੈਂਸ਼ੀਅਲ ਮੀਨਸ ਦੇ ਨਾਲ ਜੇ ਕੋਈ ਕਿਸੇ ਨੂੰ ਭੜਕਾਉਂਦਾ ਹੈ ਜਾਂ ਐਸਾ ਕੋਈ ਕੰਮ ਕਰਦਾ ਹੈ, ਤਾਂ ਇਸ ਦਾ ਮਤਲਬ ਰਾਜਦਰੋਹ ਹੈ। ਬਸ ਮੇਰੀ ਥੋੜੀ ਜਿਹੀ ਸ਼ਿਕਾਇਤ ਇੰਨੀ ਹੈ ਕਿ ਇਹਦੇ ਵਿੱਚ ਕੁਝ ਟਰਮਸ ਯੂਜ਼ ਕੀਤੀਆਂ ਗਈਆਂ।
ਜੀ ਜੀ ਜੀ
ਫੋਰ ਐਗਜ਼ਾਮਪਲ, ਜਿੱਦਾਂ ਵਿੱਚ ਕਿਹਾ ਗਿਆ ਕਿ ਜੇ ਕੋਈ ਵੀ ਸਬਵਰਸਿਵ ਐਕਟੀਵਿਟੀਜ਼ ਹੁੰਦੀਆਂ ਨੇ, ਕੋਈ ਸੈਪਰੇਟਿਸਟ ਐਕਟੀਵਿਟੀ, ਬਸ ਮੈਂ ਇਹ ਚਾਹੁੰਦੀ ਹਾਂ ਕਿ ਜਾਂ ਤਾਂ ਕੋਰਟ ਜਲਦੀ ਤੋਂ ਜਲਦੀ ਜਿਹੜੀ ਆ ਟਰਮਸ ਹੈ ਉਹਨਾਂ ਨੂੰ ਇੰਟਰਪ੍ਰੇਟ ਕਰੇ, ਕਿਉਂਕਿ ਇਹ ਬਹੁਤ ਹੀ ਵਾਈਡ ਟਰਮਸ ਹੈ, ਵੇਗ ਟਰਮਸ ਹੈ, ਇਸ ਲਈ ਬਹੁਤ ਜ਼ਰੂਰੀ ਹੈ।
ਜੀ ਇੰਟਰਪ੍ਰੈਟ ਕਰੇ, ਬਿਲਕੁਲ। ਜੀ
ਅਦਰਵਾਈਜ਼ ਇਹ ਬਹੁਤ ਹੀ ਵਧੀਆ ਇਨੀਸ਼ੀਏਟਿਵ ਹੈ, ਕਿਉਂਕਿ ਕੋਈ ਨਾ ਕੋਈ ਐਸਾ ਸੈਕਸ਼ਨ ਹੋਣਾ ਬਹੁਤ ਜ਼ਰੂਰੀ ਹੈ ਜਿਹੜਾ ਕਿ ਲੋਕ ਬਿਲਕੁਲ ਖੜੇ ਹੋ ਜਾਂਦੇ ਆ ਸਟੇਟ ਦੇ ਖਿਲਾਫ ਜਾਂ ਐਕਸਾਈਟ ਕਰਦੇ ਆ ਜਾਂ ਐਸਾ ਕੁਝ ਪ੍ਰਿੰਟ ਜਾਂ ਪਬਲਿਸ਼ ਕਰਦੇ ਆ।
ਜੀ ਬਿਲਕੁਲ।
It's a very laudable object, ਲੇਕਿਨ ਥੋੜਾ ਜਿਹਾ ਜਿਹੜੀ ਡੈਫੀਨੇਸ਼ਨ ਜਾਂ ਇਹਨੂੰ ਇੰਟਰਪ੍ਰੇਟ ਕਰਨਾ ਬਹੁਤ ਜ਼ਰੂਰੀ ਹੈ ਤੇ ਇਹੀ ਰਿਕੁਐਸਟ ਹੈ ਕਿ ਜੁਡੀਸ਼ਰੀ ਜਿਹੜੀ ਹੈ ਜਲਦੀ ਤੋਂ ਜਲਦੀ ਇਹ ਇੰਟਰਪ੍ਰੀਟੇਸ਼ਨ ਕਰੂਗੀ ਇਹਨਾਂ ਦੀ।
ਇਹਦੇ ਵਿੱਚ ਮੈਂ ਇੱਕ ਐਡ ਕਰਨਾ ਚਾਹੁੰਦਾ ਕਿ ਇਹਦਾ ਮਤਲਬ ਟ੍ਰੀਜ਼ਨ ਦੀ ਸੈਂਸ ਲੈ ਰਿਹਾ ਹੈ, ਐਂਟੀ ਨੈਸ਼ਨਲ ਐਕਟੀਵਿਟੀ ਦੀ ਸੈਂਸ ਦੇ ਵਿੱਚ, ਕਿਉਂਕਿ ਜਿਸ ਤਰ੍ਹਾਂ ਟਾਈਮ ਬਦਲਿਆ ਹੈ, ਇਕਨੋਮਿਕ ਕ੍ਰਾਈਮਸ ਵੀ ਵਧੇ ਹੈ ਔਰ ਐਸੇ ਇਕਨੋਮਿਕ ਕ੍ਰਾਈਮਸ ਜਿਹੜੇ ਕੰਟਰੀ ਦੀ ਇਕਨੋਮੀ ਨੂੰ ਡੈਮੇਜ ਕਰ ਸਕਦੇ ਹੈ, ਸੋ ਉਹ ਆਸਪੈਕਟ ਵੀ ਇਹਦਾ ਪਾਰਟ ਮੰਨਿਆ ਜਾਏ।
ਜੀ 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 ਮੰਨਿਆ ਜਾਏਗਾ, ਬਿਲਕੁਲ।
ਇਹ ਸਿਰਫ ਇਹਦਾ ਐਂਟੀ ਨੈਸ਼ਨਲ ਐਕਟੀਵਿਟੀ ਦਾ ਮਤਲਬ ਕੋਈ ਨਾਅਰੇਬਾਜ਼ੀ ਕਰਨਾ ਜਾਂ ਸਰਕਾਰ ਦੀਆਂ ਨੀਤੀਆਂ ਨੂੰ ਅਪੋਜ਼ ਕਰਨਾ ਜਾਂ ਉਹਦੇ ਖਿਲਾਫ ਕੋਈ ਧਰਨਾ ਪ੍ਰਦਰਸ਼ਨ ਕਰਨਾ, ਉਹ ਨਹੀਂ ਹੈ।
ਜੀ। ਦੇਸ਼ ਨੂੰ ਆਰਥਿਕ ਨੁਕਸਾਨ ਪਹੁੰਚਾਉਣ ਨੂੰ ਵੀ ਇਹਦੇ ਵਿੱਚ ਦੇਖਿਆ ਜਾਊਗਾ।
ਇਹਦਾ ਮਤਲਬ ਇਹ ਹੈ, ਹਾਂ, ਜਿਸ ਤਰ੍ਹਾਂ ਕਰੰਸੀ ਹੈ, ਉਹਨਾਂ ਨੇ ਲਿਖਿਆ ਹੈ, ਹੁਣ ਕਰੰਸੀ ਤੁਸੀਂ ਜਿਹੜੀ ਹੈ ਨਕਲੀ ਛਾਪੀ ਜਾਓ ਜਾਂ ਕੁਝ ਤੁਸੀਂ ਐਸੇ ਸਬਵਰਸਿਵ ਕੰਮ ਕਰੋ ਵਿਦੇਸ਼ਾਂ 'ਚ ਜਾ ਕੇ, ਜਾਂ ਵਿਦੇਸ਼ਾਂ 'ਚ ਜਾ ਕੇ ਸਾਡੀ ਜਿਹੜੀ ਕੋਈ ਵੀ ਪ੍ਰਾਪਰਟੀ ਹੈ ਉਸ ਨੂੰ ਤੁਸੀਂ ਡੈਮੇਜ ਕਰਨ ਦੀ ਕੋਸ਼ਿਸ਼ ਕਰੋ, ਇਹ ਸਾਰੀਆਂ ਚੀਜ਼ਾਂ ਐਂਟੀ ਨੈਸ਼ਨਲ।
ਜੀ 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 ਬਿਲਕੁਲ।
ਇਸੇ ਕਰਕੇ ਟੈਰਰਿਜ਼ਮ ਲਫ਼ਜ਼ ਨੂੰ ਉਹਨਾਂ ਨੇ ਇੱਕ ਵਾਰੀ ਫਿਰ ਰੀਡਿਫਾਈਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਰਾਦਰ ਸ਼ਾਇਦ IPC ਦੇ ਵਿੱਚ ਨਹੀਂ ਸੀ, ਕਿਉਂਕਿ ਟੈਰਰਿਜ਼ਮ ਇਸ ਵੇਲੇ ਗਲੋਬਲ ਫਿਨੋਮੇਨਾ ਹੈ, ਸੋ ਇਹਨੂੰ ਵੀ ਡਿਫਾਈਨ ਉਹਨਾਂ ਨੇ ਕਰ ਦਿੱਤਾ
ਜੀ
ਹਾਂਜੀ, 113 ਸੈਕਸ਼ਨ ਹੈ ਜਿੱਥੇ ਡਿਫਾਈਨ ਕੀਤਾ ਹੈ, ਬਿਲਕੁਲ
ਹੈ। ਹਾਂਜੀ,
ਕੀਤੇ ਗਏ।
ਨਿਊਲੀ ਐਡਡ ਸੈਕਸ਼ਨ ਹੈ।
ਜੀ। ਤੇ ਅਗਲਾ ਸਵਾਲ ਕਪੂਰ ਸਾਹਿਬ ਤੁਹਾਨੂੰ ਹੀ ਸੀ ਕਿ ਮੌਬ ਲੀਚਿੰਗ ਜੋ ਬਹੁਤ ਵੱਡੀ ਸਮੱਸਿਆ ਬਣੀ ਹੋਈ ਸੀ ਪਿਛਲੇ ਸਮੇਂ 'ਚ, ਪਹਿਲਾਂ ਇਸ ਸੰਬੰਧੀ ਕੋਈ ਪ੍ਰਬੰਧ ਨਹੀਂ ਸੀ, ਤਾਂ ਇਸ ਤੇ ਸੰਖੇਪ ਦੇ ਵਿੱਚ ਕੀ ਕਹਿਣਾ ਚਾਹੋਗੇ ਕਿ ਜੋ ਸੰਗਠਿਤ ਅਪਰਾਧ ਨਾਲ, ਹਾਂਜੀ, ਨਜਿੱਠਣ ਵਾਸਤੇ ਜੋ ਇਹ ਕਾਨੂੰਨ ਬਣਾਇਆ ਗਿਆ?
ਆਰਗੇਨਾਈਜ਼ਡ ਕ੍ਰਾਈਮ। ਹਾਂਜੀ, ਪਹਿਲੀ ਗੱਲ ਤਾਂ ਇਹ ਹੈ ਕਿ ਆਰਗੇਨਾਈਜ਼ਡ ਕ੍ਰਾਈਮ ਲਫ਼ਜ਼ ਜਿਹੜਾ ਹੈ IPC ਦੇ ਵਿੱਚ ਸ਼ਾਇਦ ਨਹੀਂ ਸੀ, ਡਾਕਟਰ ਨੀਲਮ ਇਸ ਬਾਰੇ ਜ਼ਿਆਦਾ ਦੱਸ ਸਕਦੇ ਹੈ, ਲੇਕਿਨ ਸੋਸ਼ਲ ਕੰਡੀਸ਼ਨਸ ਇਸ ਤਰ੍ਹਾਂ ਦੀਆਂ ਕ੍ਰੀਏਟ ਹੋਈਆਂ ਔਰ ਸੋਸ਼ਲ ਇਵੈਂਟਸ, ਇਨਸੀਡੈਂਟਸ ਇੰਨੇ ਹਾਰਰ ਕ੍ਰੀਏਟ ਕਰਨ ਵਾਲੇ ਇਨਸੀਡੈਂਟ ਹੋਏ ਹੈ, ਜਿੱਥੇ ਤੁਸੀਂ ਆਰਗੇਨਾਈਜ਼ਡ ਤਰੀਕੇ ਨਾਲ ਵਾਇਲੈਂਸ ਕਰਦੇ ਹੋ, ਆਰਗੇਨਾਈਜ਼ਡ ਤਰੀਕੇ ਨਾਲ ਇੱਕ ਕਮਿਊਨਿਟੀ ਨੂੰ, ਇੱਕ ਗਰੁੱਪ ਨੂੰ ਪਨਿਸ਼ ਕਰਨ ਦੀ ਕੋਸ਼ਿਸ਼ ਕਰਦੇ ਹੋ।
ਨਹੀਂ ਜੀ, ਦੱਸ ਸਕਦੇ ਬਿਲਕੁਲ। ਜੀ ਜੀ ਜੀ
ਸੋ ਇਸ ਕਰਕੇ ਉਸ ਵੇਲੇ ਮੌਬ ਲਿੰਚਿੰਗ ਹੋ ਜਾਂਦੀ ਹੈ ਛੋਟੇ ਛੋਟੇ ਮੈਟਰਸ ਤੇ ਜਿਨ੍ਹਾਂ ਦਾ ਸੰਬੰਧ ਸੈਕਟਸ ਦੇ ਨਾਲ ਹੈ, ਰਿਲੀਜਨ ਦੇ ਨਾਲ ਹੈ, ਰਿਲੀਜੀਅਸ ਪ੍ਰਿੰਸੀਪਲਸ ਦੇ ਨਾਲ ਹੈ, ਬਿਲੀਫਸ ਦੇ ਨਾਲ ਹੈ।
ਜੀ ਜੀ ਜੀ
ਉਸ ਬੇਸ ਤੇ ਜਦੋਂ ਅਸੀਂ ਕਿਸੇ ਚੀਜ਼ ਨੂੰ ਇਹ ਕੰਮ ਕਰਦੇ ਹੈਗੇ ਆ, ਮੌਬ ਲਿੰਚਿੰਗ ਦਾ ਮਤਲਬ ਇਹੀ ਹੈ ਕਿ 100, 50, ਹਜ਼ਾਰ ਬੰਦਿਆਂ ਨੇ ਇਕੱਠੇ ਹੋ ਕੇ ਇੱਕ ਆਦਮੀ ਨੂੰ ਪਕੜ ਕੇ ਉਸ ਨੂੰ ਬਜਾਏ ਕਾਨੂੰਨ ਦੇ ਹਵਾਲੇ ਕਰਨ ਦੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ।
ਜੀ ਜੀ ਬਿਲਕੁਲ।
ਔਰ ਇਦਾਂ ਦੇ ਇਨਸੀਡੈਂਟਸ ਵਧਣ ਦੇ ਕਾਰਨ ਮੈਂ ਇਹਦੇ 'ਚ ਇਹ ਐਡ ਕਰਾਂਗਾ ਕਿ ਸੁਪਰੀਮ ਕੋਰਟ ਨੇ ਵੀ ਇਸ ਚੀਜ਼ ਦਾ ਸੰਗਿਆਨ ਲਿੱਤਾ ਹੈ ਔਰ ਇਸੇ ਕਰਕੇ ਚੀਫ ਜਸਟਿਸ ਆਫ ਇੰਡੀਆ ਨੇ ਕਿਹਾ ਸੀਗਾ ਕਿ ਇਹ ਇੱਕ ਵਾਟਰਸ਼ੈਡ ਇਵੈਂਟ ਹੈਗੀ ਹੈ ਇਹ ਐਕਟਸ, ਕਿਉਂਕਿ ਇਹਦੇ ਵਿੱਚ ਬਹੁਤ ਸਾਰੀਆਂ ਐਸੀਆਂ ਨਵੀਆਂ ਧਾਰਾਵਾਂ ਜੋੜੀਆਂ ਗਈਆਂ ਹੈਗੀਆਂ ਔਰ ਬਹੁਤ ਸਾਰੇ ਐਸੇ ਨਵੇਂ ਸੈਕਸ਼ਨਸ ਬਣਾਏ ਗਏ ਹੈ ਜਿਹੜੇ ਸੋਸ਼ਲ ਕੰਡੀਸ਼ਨਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਸਾਰੇ ਦਿੱਤੇ ਗਏ ਹੈਗੇ।
ਜੀ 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 ਜੀ। ਤੇ ਛਾਬੜਾ ਸਾਹਿਬ, ਕਮਿਊਨਿਟੀ ਸਰਵਿਸ ਦਾ ਜਾਂ ਲੋਕ ਸੇਵਾ ਦਾ ਇੱਕ ਸਿਧਾਂਤ ਹੈ, ਉਹ ਵੀ ਇਹਨਾਂ ਨਵੇਂ ਕਾਨੂੰਨਾਂ ਦੇ ਵਿੱਚ ਦਿੱਤਾ ਗਿਆ।
ਬਿਲਕੁਲ ਜੀ।
ਇਸ ਸੰਬੰਧੀ ਕੀ ਕਹਿਣਾ ਚਾਹੋਗੇ?
ਦੇਖੋ, ਉਹਨਾਂ ਨੇ ਜਿਹੜੀ ਹੈਗੀ ਹੈ ਨਵੀਂ ਐਡੀਸ਼ਨ ਕੀਤੀ ਹੈ ਇਸ ਜਿਹੜੇ ਕਾਨੂੰਨ ਦੇ ਵਿੱਚ, ਜਿਹੜਾ ਆਪਾਂ ਜਿਹੜੀ ਸਜ਼ਾ ਦੇ ਨਾਲ ਨਾਲ ਜਿਹੜੀ ਕਈ ਜਿਹੜੇ ਹੈਗੇ ਆ, ਉਹਨਾਂ ਨੇ ਕਮਿਊਨਿਟੀ ਸਰਵਿਸ ਜਿਹੜਾ ਹੈਗਾ ਵਰਡ ਯੂਜ਼ ਕੀਤਾ। ਇਹ ਨਵਾਂ ਵਰਡ ਹੈ ਇੱਕ ਹਿਸਾਬ ਨਾਲ ਜਨਤਾ ਲਈ।
ਜੀ
ਇਹਦੇ ਵਿੱਚ ਜੱਜ ਕੋਲ ਜਿਹੜੀ ਹੈਗੀ ਡਿਸਕ੍ਰੀਸ਼ਨ ਹੋਏਗੀ ਕਿ ਕਮਿਊਨਿਟੀ ਦੇ ਕੋਈ ਵੀ ਕੰਮ ਕਰਾ, ਜਿੱਦਾਂ ਹੁਣ ਆਪਾਂ USA 'ਚ ਵੀ ਸੁਣਦੇ ਹਾਂ, ਕਿਸੇ ਦਾ ਜਿਹੜਾ ਹੈਗਾ ਚਲਾਨ ਕੱਟਿਆ ਜਾਂਦਾ, ਜੇ ਉਹਦੇ ਕੋਲ ਬੰਦੇ ਕੋਲ ਪੈਸੇ ਨਹੀਂ ਹੁੰਦੇ ਤੇ ਜਿਹੜਾ ਜੱਜ ਸਾਹਿਬ ਕੋਲ ਉੱਥੇ ਪਾਵਰ ਹੈਗੀ, ਉਹ ਜਾ ਕੇ ਕਹਿ ਦਿੰਦੇ ਕਿ ਤੂੰ ਜਾ ਕੇ ਜਿਹੜਾ ਹੈਗਾ ਇਹ ਵਾਲਾ ਪਾਰਕ ਸਾਫ਼ ਕਰ ਲੈ, ਜਾਂ ਫਿਰ ਜਿਹੜਾ ਹੈਗਾ ਤੂੰ ਹਸਪੀਟਲ ਦੇ ਵਿੱਚ ਜਾ ਕੇ 24 ਘੰਟੇ ਜਿਹੜੀ ਹੈਗੀ ਸੇਵਾ ਦੇ ਲੈ।
ਜੀ। ਸੇਵਾ ਦੇ।
ਹੁਣ ਇੱਥੇ ਦੇਖਦੇ ਆ ਕਿ ਕਿਸ ਤਰ੍ਹਾਂ ਇਹ ਜਿਹੜੀ ਹੈਗੀ ਡਿਸਕ੍ਰੀਸ਼ਨ ਜਿਹੜੀ ਹੈਗੀ ਜੱਜਿਸ ਉਹਨੂੰ ਯੂਜ਼ ਕਰਦੇ ਆ, ਕਿਉਂਕਿ ਇਹ ਵਰਡ ਨੂੰ ਜਿਹੜਾ ਹੈਗਾ ਸਿਰਫ ਯੂਜ਼ ਕੀਤਾ ਗਿਆ, ਉਹਨੂੰ ਅੱਗੇ ਐਕਸਪਲੇਨ ਨਹੀਂ ਕੀਤਾ ਗਿਆ ਕਿ ਕਿਹੜੀ ਜਿਹੜੀ ਹੈਗੀ ਸਜ਼ਾਵਾਂ ਦੇ ਸਕਦਾ ਕਮਿਊਨਿਟੀ ਦੇ ਥੱਲੇ।
ਜੀ
ਵੈਸੇ ਵੀ ਮੈਂ ਨਾ ਐਡ ਔਨ ਕਰਨਾ ਚਾਹਾਂਗੀ, ਜਿਹੜੀ ਇਹ ਕਮਿਊਨਿਟੀ ਸਰਵਿਸ ਹੈ ਸਿਰਫ 6 ਪੈਟੀ ਆਫੈਂਸਸ ਲਈ ਦਿੱਤੀ ਗਈ ਹੈ
ਜੀ ਜੀ ਜੀ
ਜੀ
ਤੇ ਮੈਨੂੰ ਲੱਗਦਾ ਹੈ ਇੱਕ ਉਹਨਾਂ ਦਾ ਤਰੀਕਾ ਹੈ ਕਿ ਆਪਾਂ ਐਕਸਪੈਰੀਮੈਂਟ ਕਰੀਏ ਕਿ ਆਪਾਂ ਸੱਚੀ ਤੇ ਕਮਿਊਨਿਟੀ ਸਰਵਿਸ ਨਾਲ ਰਿਫਾਰਮ ਕਰ ਪਾਉਂਦੇ ਹਾਂ ਜਾਂ ਨਹੀਂ।
ਯੈਸ
ਜੀ ਬਿਲਕੁਲ। ਤੇ ਹੁਣ ਮੈਂ ਸਾਡੇ ਮਹਿਮਾਨਾਂ ਤੋਂ ਇੱਕ ਆਖਰੀ ਟਿੱਪਣੀ ਬੜੇ ਸੰਖੇਪ ਦੇ ਵਿੱਚ ਲੈਣੀ ਚਾਹੂੰਗਾ ਕਿ ਇਹ ਜੋ ਨਵੇਂ ਕਾਨੂੰਨ ਹੈ, ਜੋ ਨਵੇਂ ਅਪਰਾਧਿਕ ਕਾਨੂੰਨ ਬਣੇ ਆ, ਤਾਂ ਫੌਜਦਾਰੀ ਪ੍ਰਣਾਲੀ ਦੇ ਵਿੱਚ ਇਹ ਕਿਸ ਤਰ੍ਹਾਂ ਨਾਲ ਇਨਸਾਫ ਛੇਤੀ ਤੇ ਸੌਖਾ ਦੇਣ ਦੇ ਵਿੱਚ ਸਹਾਈ ਹੋਣਗੇ? ਬਹੁਤ ਹੀ ਸੰਖੇਪ ਦੇ ਵਿੱਚ ਕਪੂਰ ਸਾਹਿਬ।
ਦੇਖੋ, ਜੋ ਕਾਨੂੰਨਾਂ ਦਾ ਸਟਰਕਚਰ ਹੈ, ਮੈਂ ਇਹ ਸਮਝਦਾ ਕਿ ਇਹ welcome ਇਹਨਾਂ ਨੂੰ ਕਰਨਾ ਚਾਹੀਦਾ, ਕਿਉਂਕਿ ਇਹਨਾਂ 'ਚ ਹਰ ਚੀਜ਼ ਨੂੰ ਐਕਸਪੀਡਾਈਟ ਕਰਨ ਦਾ ਇੱਕ ਤਰੀਕਾ ਬਣਾਇਆ ਗਿਆ ਹੈ ਔਰ ਸਾਰਿਆਂ ਨੂੰ ਜਸਟਿਸ ਦੇਣ ਦਾ ਤਰੀਕਾ ਬਣਾਇਆ ਗਿਆ ਹੈ ਔਰ ਇਹਨਾਂ ਨੂੰ ਐਕਸੈਪਟ ਕਰਨ ਦੇ ਵਿੱਚ ਹੀ ਸਾਡੀ ਸਾਰਿਆਂ ਦੀ ਬਿਹਤਰੀ ਹੈ।
ਜੀ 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 ਜੀ।
ਹਾਂ, ਮੈਂ ਬਿਲਕੁਲ ਦੱਸਣਾ ਚਾਹਾਂਗੀ ਕਿ ਬਹੁਤ ਜ਼ਿਆਦਾ ਇੰਪਰੂਵ ਕਰਤਾ ਹੈ ਜਿਹੜਾ ਪਹਿਲਾਂ ਸੀ।
ਤੇ ਮੈਡਮ ਬੱਤਰਾ।
ਹੁਣ ਜਿਹੜੇ ਵੀ ਸੈਕਸ਼ਨ ਐਡ ਔਨ ਕੀਤੇ ਹੈ, ਜਿੱਦਾਂ ਫੋਰ ਐਗਜ਼ਾਮਪਲ ਹੁਣ ਆਪਾਂ ਸਨੈਚਿੰਗ ਐਡ ਕਰਤਾ ਹੈ, ਰੈਸ਼ ਤੇ ਨੈਗਲੀਜੈਂਟ ਐਕਟ ਦੀ ਜਿਹੜੇ ਲਾਪਰਵਾਹੀ ਨਾਲ ਡਰਾਈਵਿੰਗ ਕਰਦੇ ਸੀ ਜਾਂ ਡਾਕਟਰਸ ਮੈਡੀਕਲ ਪ੍ਰੋਸੀਜਰ ਪਰਫਾਰਮ ਕਰਦੇ ਸੀ, ਬਹੁਤ ਜ਼ਿਆਦਾ ਐਸੇ ਕੇਸਿਸ ਸੀ ਤੇ ਆਪਾਂ ਸਜ਼ਾ ਜਿਹੜੀ ਹੈ ਹੁਣ ਵਧਾ ਵੀ ਦਿੱਤੀ ਗਈ ਹੈ।
ਜੀ। ਵਧਾ ਵੀ ਦਿੱਤੀ ਹੈ।
ਇਸ ਨਾਲ ਬਹੁਤ ਸਾਰੇ ਫੋਰ ਐਗਜ਼ਾਮਪਲ ਲੜਕੀਆਂ ਨਾਲ ਬੜੇ ਫਰਾਡ ਹੋ ਰਹੇ ਸੀ, ਫੁੱਲ ਗਲਤ ਪ੍ਰੋਮਿਸਸ ਕਰਕੇ ਉਹਨਾਂ ਨਾਲ ਸੈਕਸ਼ੂਅਲ ਇੰਟਰਕੋਰਸ ਕੀਤਾ ਜਾਂਦਾ ਸੀ, ਸੈਡੀਸ਼ਨ ਐਡ ਕਰਤਾ, ਆਰਗੇਨਾਈਜ਼ ਕ੍ਰਾਈਮ ਐਡ ਕੀਤਾ।
ਬਿਲਕੁਲ।
ਤੇ ਮੈਂ ਇਹੀ ਆਸ਼ਾ ਕਰਦੀ ਹਾਂ ਕਿ ਇਹ ਹੁਣ ਦੇਖਣਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਕੋਲ ਬਹੁਤ ਚੈਲੰਜਸ ਆਣਗੇ।
ਜੀ ਜੀ
ਅਜੇ ਸਟਿਲ ਸਾਨੂੰ ਜਿਹੜਾ ਇਹ ਕਾਨੂੰਨ ਨੂੰ ਸਮਝਣਾ ਹੈ, ਕਿੱਦਾਂ ਇਹ ਇੰਟਰਪ੍ਰੇਟ ਕੀਤਾ ਜਾਊਗਾ, ਜੁਡੀਸ਼ੀਅਰੀ ਵੱਲੋਂ ਦੇਖਣਾ ਹੈ ਤੇ ਹੋਪ ਕਰਦੇ ਹਾਂ ਕਿ ਇਹ ਬਹੁਤ ਹੀ ਸਾਡਾ ਜਿਹੜਾ ਆਉਣ ਵਾਲਾ ਫਿਊਚਰ ਹੈ ਬਹੁਤ ਹੀ ਬ੍ਰਾਈਟ ਹੋਊਗਾ because of these criminal laws.
ਜੀ। ਤੇ ਐਡਵੋਕੇਟ ਬੀਰਪ੍ਰੀਤ ਕੰਵਲ ਸਿੰਘ ਛਾਬੜਾ ਜੀ, ਤੁਸੀਂ ਕੀ ਕਹਿਣਾ ਚਾਹੋਗੇ ਸੰਖੇਪ ਦੇ ਵਿੱਚ?
ਜੀ। ਦੇਖੋ, ਜਿਹੜਾ ਕੀ ਥੀਮ ਹੀ ਹੈ ਉਹ ਹੈਗਾ ਸਬਕੇ ਸਾਥ ਸਮਾਨਿਆ ਵਿਵਹਾਰ।
ਹੁਣ ਇਹ 1 ਜੁਲਾਈ ਤੋਂ ਲਾਗੂ ਹੋ ਗਏ ਨੇ। ਜਿੱਦਾਂ ਮੈਡਮ ਨੇ ਵੀ ਕਿਹਾ, ਆਉਣ ਵਾਲੇ ਸਮੇਂ 'ਚ ਸਾਨੂੰ ਪਤਾ ਚੱਲੂਗਾ ਕਿ ਜਿੱਦਾਂ ਹੈਗਾ ਕਿਹੜੀ ਅਪਰੋਚ ਨਾਲ ਜਿਹੜੀ ਜੱਜਿਸ ਇਹਨੂੰ ਇੰਟਰਪ੍ਰੀਟ ਕਰਦੇ ਹੈ, ਕਿਹੜੀ ਅਪਰੋਚ ਨਾਲ ਜਿਹੜੀ ਹੈਗੀ ਹੈ ਇਹਨੂੰ ਲੋਕ ਜਿਹੜਾ ਹੈਗਾ ਫੋਲੋ ਕਰਦੇ ਹੈ, ਜਾਂ ਫਿਰ ਜਿਹੜਾ ਇਹਦਾ ਸੋਲ ਵੀ ਹੈਗਾ ਇਹਦਾ ਨਿਊ ਲਾਅ ਦਾ, ਉਹ ਹੈਗਾ ਨਿਆਂ, ਸਮਾਨਤਾ ਔਰ ਨਿਸ਼ਪਕਸ਼ਤਾ।
ਤਾਂ ਦੋਸਤੋ, ਇਹ ਸੀ ਸਾਡੀ ਅੱਜ ਦੀ ਵਿਚਾਰ ਚਰਚਾ, ਨਵੇਂ ਅਪਰਾਧਿਕ ਕਾਨੂੰਨ। ਇਸ ਵਿਸ਼ੇ ਤੇ ਮੈਂ ਸਾਡੇ ਮਹਿਮਾਨ ਪ੍ਰੋਫੈਸਰ ਨੀਲਮ ਬੱਤਰਾ ਜੀ, ਜੋ ਕਿ ਪੰਜਾਬ ਯੂਨੀਵਰਸਿਟੀ ਰੀਜਨਲ ਸੈਂਟਰ ਲੁਧਿਆਣਾ ਤੋਂ ਪਹੁੰਚੇ ਸੀ, ਪ੍ਰੋਫੈਸਰ ਸਤੀਸ਼ ਕਪੂਰ ਜੀ, ਜੋ ਕਿ ਇਤਿਹਾਸਕਾਰ ਨੇ ਤੇ ਸੇਵਾ ਮੁਕਤ ਪ੍ਰਿੰਸੀਪਲ ਨੇ, ਤੇ ਐਡਵੋਕੇਟ ਬੀਰਪ੍ਰੀਤ ਕੰਵਲ ਸਿੰਘ ਛਾਬੜਾ ਜੀ, ਜੋ ਜ਼ਿਲ੍ਹਾ ਕਚਹਿਰੀਆਂ jalandhar ਤੋਂ ਪਹੁੰਚੇ ਸੀ। ਸਾਡੇ ਤਿੰਨੇ ਮਹਿਮਾਨਾਂ ਦਾ ਧੰਨਵਾਦ ਕਰਦਾ ਤੇ ਇਸ ਦੇ ਨਾਲ ਹੀ ਮੈਨੂੰ ਕੰਵਲਜੀਤ ਸਿੰਘ ਕੁੱਟੀ ਨੂੰ ਆਗਿਆ ਦਿਓ। ਧੰਨਵਾਦ।
Thank you so much.